ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣੇ ਦੇ ਸਿੱਖਾਂ ਦੇ ਸਾਹਮਣੇ ਇਸ ਟਾਈਮ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰਾਂ ਦੇ ਵਿੱਚ ਜੋ ਝਗੜਾ ਚੱਲ ਰਿਹਾ ਹੈ, ਜੋ ਡਿਫਰੈਂਸਿਸ ਚੱਲ ਰਿਹਾ ਹੈ, ਜੋ ਧੜੇਬੰਦੀ ਚੱਲ ਰਹੀ ਹੈ, ਉਹ ਕਦੋਂ ਖਤਮ ਹੋਵੇਗੀ? ਮੁੱਦਾ ਇਹ ਨਹੀਂ ਕਿ ਉਹਨਾਂ ਦਾ ਝਗੜਾ ਖਤਮ ਹੋਵੇ, ਮੁੱਦਾ ਇਹ ਵੇ ਕਿ ਜਦੋਂ ਉਹਨਾਂ ਦਾ ਝਗੜਾ ਖਤਮ ਹੋਵੇਗਾ, ਉਦੋਂ ਹੀ ਇਹ ਚੁਣੀ ਹੋਈ ਕਮੇਟੀ ਜਿਹੜੀ ਹੈ ਔਰ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹ ਹਰਿਆਣੇ ਦੇ ਸਿੱਖਾਂ ਦੇ ਹਿੱਤ ਦੀ ਗੱਲ ਕਰ ਸਕਣਗੇ, ਕਿਉਂਕਿ ਸਿੱਖਾਂ ਦੇ ਸਾਰੇ ਮਸਲੇ ਲਟਕੇ ਪਏ ਨੇ। ਪੰਜਾਬੀ ਦੀ ਪ੍ਰਫੁੱਲਤਾ ਵਾਸਤੇ ਕੰਮ ਨਹੀਂ ਹੋ ਰਿਹਾ, ਪੰਜਾਬੀ ਟੀਚਰਾਂ ਦੀ ਭਰਤੀ ਨਹੀਂ ਹੋ ਰਹੀ, ਸਿੱਖਾਂ ਦੇ ਨਾਲ ਰਾਜਨੀਤਿਕ ਤੌਰ ਤੇ ਧੱਕਾ ਹੋ ਰਿਹਾ ਹੈ। ਇੱਕ ਵੀ ਮੰਤਰੀ ਸਿੱਖ ਨਹੀਂ ਹੈ, ਇੱਕ ਵੀ ਚੇਅਰਮੈਨ ਸਿੱਖ ਵੀ ਨਹੀਂ ਹੈ, ਜਿਹੜਾ ਪੁਲਿਸ ਦਾ ਮੁਖੀ ਹੈ ਉਹ ਸਿੱਖ ਨਹੀਂ ਹੈ, ਚੀਫ ਸੈਕਟਰੀ ਸਿੱਖ ਨਹੀਂ ਹੈ, ਹੋਰ ਤਾਂ ਹੋਰ ਰਾਜ ਸਭਾ ਦੇ ਅੰਦਰ ਇੱਕ ਵੀ ਸਿੱਖ ਨਹੀਂ ਹੈ, ਲੋਕ ਸਭਾ ਦੇ ਅੰਦਰ ਇੱਕ ਵੀ ਸਿੱਖ ਨਹੀਂ ਹੈ ਹਰਿਆਣੇ ਤੋਂ। ਹਰਿਆਣੇ ਦੇ ਸਿੱਖਾਂ ਦੇ ਹੋਰ ਵੀ ਬੜੇ ਮਸਲੇ ਨੇ, ਗੁਰੂ ਘਰਾਂ ਦੇ ਬੜੇ ਮਸਲੇ ਨੇ, ਲੇਕਿਨ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਝਗੜਾ ਖਤਮ ਹੋਵੇਗਾ ਤੇ ਤਾਂ ਇਹ ਜਿਹੜੀ ਚੁਣੀ ਹੋਈ ਕਮੇਟੀ ਹੈ, ਇਹ ਸਿੱਖਾਂ ਦੇ ਮਸਲਿਆਂ ਵਾਲੇ ਪਾਸੇ ਧਿਆਨ ਦੇ ਪਾਏਗੀ। ਸੋ ਸਭ ਤੋਂ ਪਹਿਲਾਂ ਅੱਜ ਇੱਕ ਪੜਚੋਲ ਕਰਨ ਜਾ ਰਹੇ ਹਾਂ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੈ, ਉਹਦੀ ਬਣਤਰ ਤੋਂ ਲੈ ਕੇ ਕਿੱਥੋਂ ਇਹ ਮੁੱਦਾ ਸ਼ੁਰੂ ਹੋਇਆ ਵੱਖਰੀ ਕਮੇਟੀ ਬਣਾਉਣ ਦਾ, ਕੀ ਕੀ ਪੜਾਅ ਆਏ, ਕੀ ਕੀ ਰੌਲੇ ਹੋਏ ਤੇ ਅੱਜ ਮੌਜੂਦਾ ਕਮੇਟੀ ਦੇ ਵਿੱਚ ਵਿਵਾਦ ਕੀ ਨੇ ਤੇ ਵਿਵਾਦ ਤੋਂ ਬਾਅਦ ਉਹਦੇ ਹੱਲ ਕੀ ਹੋ ਸਕਦੇ ਹੈ। ਅਸੀਂ ਆਪਣੀ ਪੜਚੋਲ ਦੇ ਵਿੱਚ ਬਿਮਾਰੀ ਵੀ ਦੱਸਾਂਗੇ, ਉਸ ਬਿਮਾਰੀ ਦਾ ਹੱਲ ਵੀ ਦੱਸਾਂਗੇ ਆਪਣੀ ਬੁੱਧੀ ਦੇ ਅਨੁਸਾਰ। ਸਾਡੇ ਜਿਹੜੇ ਸੁਧੀ ਦਰਸ਼ਕ ਨੇ, ਸਾਡੇ ਜਿਹੜੇ ਫਾਲੋਅਰ ਨੇ, ਉਹਨਾਂ ਵਾਸਤੇ ਇਹ ਮੰਚ ਖੁੱਲ੍ਹਾ ਹੈ ਕਿ ਉਹ ਕਮੈਂਟ ਬਾਕਸ ਦੇ ਵਿੱਚ ਹੋਰ ਗੱਲਾਂ ਜਿਹੜੀਆਂ ਸਾਡੀ ਪੜਚੋਲ ਦੇ ਵਿੱਚੋਂ ਰਹਿ ਜਾਣ, ਉਹ ਐਡ ਕਰ ਸਕਦੇ ਹੈ ਔਰ ਉਹਨਾਂ ਨੂੰ ਲੱਗਦਾ ਹੈ ਕਿ ਹੱਲ ਜਿਹੜਾ ਇਹ ਵੀ ਹੋ ਸਕਦਾ ਹੈ, ਕੋਈ ਹੋਰ ਹੱਲ ਉਹਨਾਂ ਦੇ ਦਿਮਾਗ ਵਿੱਚ ਆਉਂਦਾ ਹੈ ਤਾਂ ਉਹ ਵੀ ਹੱਲ ਉਹ ਦੱਸ ਸਕਦੇ ਹੈ। ਮਕਸਦ ਸਾਡਾ ਇੰਨਾ ਹੀ ਹੈ ਕਿ ਜਿਹੜੇ ਸਾਡੇ 49 ਮੈਂਬਰ ਨੇ, ਉਹਨਾਂ ਦੇ ਕੰਨਾਂ ਤਿੱਕਣ ਇਹ ਗੱਲ ਪਹੁੰਚੇ, ਉਹਨਾਂ ਤਿੱਕਣ ਇਹ ਵੀਡੀਓ ਪਹੁੰਚੇ ਤੇ ਉਹਨਾਂ ਨੂੰ ਸਮਝ ਆਵੇ ਕਿ ਸਿੱਖ ਸੰਗਤ ਉਹਨਾਂ ਦੇ ਮੂੰਹ ਵੱਲ ਦੇਖ ਰਹੀ ਹੈ ਕਿ ਕਦੋਂ ਉਹ ਛੋਟੇ ਛੋਟੀਆਂ ਗੱਲਾਂ ਦੇ ਉੱਤੇ ਜਿਹੜਾ ਆਪਸੀ ਕਾਟੋ ਕਲੇਸ਼ ਹੈ, ਉਹਨੂੰ ਖਤਮ ਕਰਕੇ ਹਰਿਆਣੇ ਦੇ ਸਿੱਖਾਂ ਦੀ ਬਿਹਤਰੀ ਵਾਸਤੇ ਅੱਗੇ ਆਉਣਗੇ। ਸੋ ਗੱਲ ਕਰਦੇ ਹਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ।
ਵੱਖਰੀ ਕਮੇਟੀ, ਕਿਉਂਕਿ ਪਹਿਲਾਂ ਜਿੰਨੇ ਗੁਰੂ ਘਰ ਸਨ, ਸਾਰਿਆਂ ਦੇ ਪ੍ਰਬੰਧ ਜਿਹੜੇ ਸਨ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਸਨ। SGPC ਜਿਹੜੀ ਸਿੱਖਾਂ ਦੀ ਸਿਰਮੌਰ ਸੰਸਥਾ ਸੀ, ਜਿਹਨੂੰ ਬੜੀ ਕੁਰਬਾਨੀਆਂ ਤੋਂ ਬਾਅਦ ਬਣਾਇਆ ਗਿਆ ਸੀ, ਬੜੇ ਮੋਰਚੇ ਲਗਾ ਕੇ, ਜੇਲ੍ਹਾਂ, ਅੰਗਰੇਜ਼ ਦੀਆਂ ਮਾਰਾਂ, ਬੜਾ ਕੁਝ ਹੋਣ ਤੋਂ ਬਾਅਦ SGPC ਹੋਂਦ ਵਿੱਚ ਆਈ ਸੀ। ਔਰ SGPC ਪੂਰੀ ਦੁਨੀਆ ਦੇ ਸਿੱਖਾਂ ਦੀ ਸਿਰਮੌਰ ਸੰਸਥਾ ਸੀ। ਹੌਲੀ ਹੌਲੀ SGPC ਨੂੰ ਕਮਜ਼ੋਰ ਕਰਨ ਵਾਸਤੇ ਸਰਕਾਰਾਂ ਨੇ ਹਥਕੰਡੇ ਅਪਣਾਏ। ਪਟਨਾ ਸਾਹਿਬ ਦੀ ਵੱਖਰੀ ਕਮੇਟੀ ਬਣਾਤੀ, ਹਜੂਰ ਸਾਹਿਬ ਦੀ ਵੱਖਰੀ ਬਣਾਤੀ, ਦਿੱਲੀ ਦੀ ਵੱਖਰੀ ਬਣਾਤੀ। ਪਰ ਦੋਸ਼ ਨਿਰਾ ਸਰਕਾਰਾਂ ਦਾ ਨਹੀਂ ਸੀ, ਦੋਸ਼ ਸਾਡੀ ਪੰਜਾਬ ਦੀ ਲੀਡਰਸ਼ਿਪ ਦਾ ਵੀ ਸੀ, SGPC ਦੇ ਉੱਤੇ ਜਿਹੜਾ ਧੜੇ ਕਾਬਜ ਹੁੰਦੇ ਸਨ ਉਹਨਾਂ ਦਾ ਵੀ ਸੀ ਕਿ ਉਹ ਬਾਕੀ ਸਟੇਟਾਂ ਦੇ ਸਿੱਖਾਂ ਨੂੰ ਬਣਦੀ ਰਿਪਰੈਜ਼ੈਂਟੇਸ਼ਨ ਨਹੀਂ ਸਨ ਦਿੰਦੀ, ਉਹਨਾਂ ਦੇ ਮੁੱਦਿਆਂ ਵਾਲੇ ਪਾਸੇ ਧਿਆਨ ਨਹੀਂ ਸਨ ਦਿੰਦੀ। ਗੁਰਦੁਆਰਿਆਂ ਦੇ ਵਿੱਚ ਜਦੋਂ ਇੰਪਲਾਈ ਨਿਯੁਕਤ ਕੀਤੇ ਜਾਂਦੇ ਸਨ, ਕਰਮਚਾਰੀ ਲਾਏ ਜਾਂਦੇ ਸਨ, ਰਾਗੀ ਢਾਡੀ ਲਾਏ ਜਾਂਦੇ ਸਨ, ਤੇ ਦੂਜੀਆਂ ਸਟੇਟਾਂ ਦੇ ਜਿਹੜਾ ਯੂਥ ਹੈ ਜਾਂ ਜਿਹੜਾ ਸਿੱਖ ਹੈ, ਉਹਨੂੰ ਤਰਜੀਹ ਨਹੀਂ ਸੀ ਦਿੱਤੀ ਜਾਂਦੀ। ਇਹ ਕਈ ਗੱਲਾਂ ਸਨ ਜਿਹਦੇ ਕਰਕੇ ਮਨਮੁਟਾਵ ਹੁੰਦੇ ਰਹੇ ਤੇ ਹੌਲੀ ਹੌਲੀ ਇੱਕ ਇੱਕ ਕਰਕੇ SGPC ਦਾ ਪ੍ਰਭਾਵ ਘਟਦਾ ਰਿਹਾ ਤੇ ਕਮੇਟੀਆਂ ਵੱਖਰੀਆਂ ਵੱਖਰੀਆਂ ਹੁੰਦੀਆਂ ਰਹੀਆਂ। ਕਰੀਬ ਇਹ 1996 ਦੇ ਆਸ-ਪਾਸ ਪਹਿਲੀ ਵਾਰੀ ਇਹ ਗੱਲ ਜਿਹੜੀ ਹੈ ਵੱਖਰੀ ਕਮੇਟੀ ਦੀ ਆਈ। ਅੱਜ ਇਸ ਦੁਨੀਆ ਵਿੱਚ ਨਹੀਂ, ਜਥੇਦਾਰ ਬਾਪੂ ਹਰਬੰਸ ਸਿੰਘ ਡਾਚਰ, ਜਿਨ੍ਹਾਂ ਨੇ ਸ਼ੁਰੂਆਤ ਵਿੱਚ ਲੀਡ ਕੀਤਾ। ਹਾਲਾਂਕਿ ਇਹਨੂੰ ਇੱਕ ਪ੍ਰੈਕਟੀਕਲ ਸ਼ੇਪ ਦੇਣ ਦਾ ਕ੍ਰੈਡਿਟ ਜਿਹੜਾ ਪਹਿਲੀ ਵਾਰੀ ਕਿ ਇਹਨੂੰ ਇੱਕ ਫਾਰਮੂਲੇਸ਼ਨ ਕਰਕੇ ਇਹਨੂੰ ਇੱਕ ਅੰਦੋਲਨ ਦੇ ਰੂਪ ਵਿੱਚ ਅੱਗੇ ਵਧਾਉਣ ਦਾ ਕ੍ਰੈਡਿਟ ਜਿਹੜਾ ਹੈ, ਉਹ ਤਾਂ ਦੀਦਾਰ ਸਿੰਘ ਨਲਵੀ ਨੂੰ ਜਾਂਦਾ ਹੈ, ਜਿਨ੍ਹਾਂ ਨੇ 2000 ਦੇ ਵਿੱਚ ਇਸ ਮੂਵਮੈਂਟ ਨੂੰ ਵਿਧੀਵਤ ਰੂਪ ਵਿੱਚ ਸ਼ੁਰੂ ਕੀਤਾ। ਲੇਕਿਨ ਇਹਦੀ ਜਿਹੜੀ ਸ਼ੁਰੂਆਤੀ ਵਿਚਾਰਧਾਰਾ ਨੂੰ ਲੈ ਕੇ ਲੋਕਾਂ ਨੂੰ ਇਕੱਠਿਆਂ ਕਰਨਾ, ਜੋੜਨਾ ਕਰਨਾ, ਉਹ ਬਾਪੂ ਹਰਬੰਸ ਸਿੰਘ ਡਾਚਰ ਦੇ ਹਿੱਸੇ ਵਿੱਚ ਆਉਂਦਾ ਹੈ। ਉਸ ਤੋਂ ਬਾਅਦ ਜਗਦੀਸ਼ ਸਿੰਘ ਝੀਂਡਾ ਜੀ ਔਰ ਨਾਲ ਹੋਰ ਜਿੰਨੇ ਵੀ ਇਹਦੇ 'ਚ ਜੋਗਾ ਸਿੰਘ ਯਮੁਨਾ ਨਗਰ, ਬੜੀ ਲੰਬੀ ਲਿਸਟ ਹੈ, ਆਪਾਂ ਉਸ ਲਿਸਟ 'ਚ ਨਹੀਂ ਜਾਣਾ, ਲੇਕਿਨ ਇਹ ਸਾਰੇ ਹੌਲੀ ਹੌਲੀ ਨਾਲ ਜੁੜੇ। ਜਗਦੀਸ਼ ਸਿੰਘ ਝੀਂਡਾ ਜਿਹੜੇ ਹੈ, ਉਹ ਇੱਕ ਕਮੇਟੀ ਦੇ ਪ੍ਰਧਾਨ ਬਣੇ, ਦੀਦਾਰ ਸਿੰਘ ਨਲਵੀ ਜਨਰਲ ਸਕੱਤਰ ਬਣੇ। ਦੋਨੋਂ ਰਲ ਕੇ ਚੱਲਦੇ ਰਹੇ ਔਰ ਰਲ ਕੇ ਇਸ ਆਵਾਜ਼ ਨੂੰ ਅੱਗੇ ਉਠਾਉਂਦੇ ਰਹੇ। ਡਿਫਰੈਂਸਿਸ ਹੋਣ ਤੋਂ ਬਾਅਦ ਦੋਨੋਂ ਵੱਖਰੇ ਵੱਖਰੇ ਵੀ ਹੋ ਗਏ ਤੇ ਆਪਣੇ ਆਪਣੇ ਤੌਰ ਤੇ ਵੀ ਇਸ ਕਮੇਟੀ ਦੀ ਆਵਾਜ਼ ਚੁੱਕਦੇ ਰਹੇ। ਇੱਕ ਅਜਿਹਾ ਮੌਕਾ ਵੀ ਆਇਆ ਜਦੋਂ ਇੱਕ ਇਹ ਗੱਲ ਆਈ, ਕਿਉਂਕਿ ਪੰਜਾਬ ਵੱਲੋਂ ਇਹ ਦਬਾਅ ਸੀ ਔਰ ਪੰਜਾਬ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਨਾ ਕਰੋ, ਤੁਸੀਂ SGPC ਦੇ ਅੰਡਰ ਰਹਿ ਕੇ ਹੀ ਗੁਰਦੁਆਰਿਆਂ ਦੀ ਸੇਵਾ ਸੰਭਾਲ ਨੂੰ ਕਰੋ, ਜੋ ਦਿੱਕਤਾਂ ਨੇ ਉਹਨਾਂ ਨੂੰ ਬੈਠ ਕੇ ਹੱਲ ਕਰਨੇ ਆ। ਔਰ ਇੱਕ ਫਾਰਮੂਲਾ ਨਿਕਲਿਆ ਕਿ ਸਬ ਕਮੇਟੀ ਬਣਾ ਦਿੱਤੀ ਜਾਵੇ, ਓਵਰਆਲ ਪ੍ਰਬੰਧ SGPC ਦਾ ਰਵੇ, ਲੇਕਿਨ ਥੱਲੇ ਇੱਕ ਸਬ ਕਮੇਟੀ ਜਿਹੜੀ ਹੈ ਬਣਾ ਦਿੱਤੀ ਜਾਵੇ ਔਰ ਉਹ ਸਬ ਕਮੇਟੀ ਜਿਹੜੀ ਹੈ, ਜੋ ਹਰਿਆਣੇ ਦੇ ਚੁਣੇ ਹੋਏ ਮੈਂਬਰ ਹੋਣਗੇ, ਚੋਣ SGPC ਦੀ ਹੋਵੇਗੀ, ਉਹਦੇ 'ਚ ਜੋ ਹਰਿਆਣੇ ਦੇ ਚੁਣ ਕੇ ਮੈਂਬਰ ਹੋਣਗੇ ਉਹਨਾਂ ਦੀ ਸਬ ਕਮੇਟੀ ਬਣਾ ਦਿੱਤੀ ਜਾਵੇਗੀ ਤੇ ਸਬ ਕਮੇਟੀ ਜਿਹੜੀ ਹੈ ਉਹ ਫੈਸਲੇ ਲਵੇਗੀ। ਔਰ ਜਿੰਨੀ ਕੁ ਸਾਡੀ ਜਾਣਕਾਰੀ ਹੈ, ਇਸ ਫਾਰਮੂਲੇ ਦੇ ਉੱਤੇ ਦੋਨੋਂ ਪੱਖ ਸਹਿਮਤ ਵੀ ਹੋ ਗਏ ਸਨ।
ਅਵਤਾਰ ਸਿੰਘ ਮੱਕੜ ਵੇਲੇ ਵੀ ਔਰ ਬੀਬੀ ਜਗੀਰ ਕੌਰ ਜਦੋਂ ਪ੍ਰਧਾਨ ਸਨ ਉਦੋਂ ਵੀ, ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਨੇ ਵੀ ਇਹਦੇ ਉੱਤੇ ਸਹਿਮਤੀ ਦੇ ਦਿੱਤੀ ਸੀ। ਲੇਕਿਨ ਇਹ ਕਿਹਾ ਜਾਂਦਾ ਹੈ ਕਿ ਐਸਜੀਪੀਸੀ ਦੇ ਜਿਹੜੇ ਸੀਨੀਅਰ ਵਾਈਸ ਚੇਅਰਮੈਨ ਸਨ ਸਰਦਾਰ ਰਘਬੀਰ ਸਿੰਘ ਵਿਰਕ ਜਾਂ ਕੁਝ ਹੋਰ ਮੈਂਬਰਾਂ ਨੇ ਇਹਦੇ ਵਿੱਚ ਅੜਿੱਕਾ ਅੜਾਇਆ ਕਿ ਇਹਦੀ ਕੋਈ ਲੋੜ ਨਹੀਂ ਹੈਗੀ, ਐਸਜੀਪੀਸੀ ਦਾ ਪ੍ਰਬੰਧ ਡਾਇਰੈਕਟ ਚੱਲ ਰਿਹਾ, ਇਹਨੂੰ ਡਾਇਰੈਕਟ ਚੱਲਣ ਦਿਓ, ਇਹ ਕਿਹਾ ਜਾਂਦਾ ਹੈ। ਲੇਕਿਨ ਸੂਤਰਾਂ ਦੇ ਅਨੁਸਾਰ ਇਹਦੇ 'ਚ ਕਿੰਨੀ ਸੱਚਾਈ ਹੈ, ਇਹ ਤਾਂ ਜਿਹੜੇ ਮੈਂਬਰ ਅੰਦਰ ਬੰਦ ਕਮਰੇ 'ਚ ਮੀਟਿੰਗਾਂ 'ਚ ਬੈਠਦੇ ਸਨ ਉਹਨਾਂ ਨੂੰ ਪਤਾ ਹੋਏਗਾ ਕੀ ਹੋਇਆ। ਲੇਕਿਨ ਇਹ ਸਬ ਕਮੇਟੀ ਵਾਲਾ ਜਿਹੜਾ ਫਾਰਮੂਲਾ ਸੀ, ਬੜਾ ਵਧੀਆ ਫਾਰਮੂਲਾ ਸੀ, ਲੇਕਿਨ ਇਹ ਸਿਰੇ ਨਹੀਂ ਚੜ੍ਹ ਸਕਿਆ। ਜਦੋਂ ਇਹ ਸਿਰੇ ਨਹੀਂ ਚੜ੍ਹਿਆ ਤਾਂ ਦੁਬਾਰਾ ਤੋਂ ਫਿਰ ਅੰਦੋਲਨ ਸ਼ੁਰੂ ਹੋਏ। ਇਸ ਅੰਦੋਲਨ ਦੇ ਵਿੱਚ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦੀ ਐਂਟਰੀ ਹੋਈ। ਝੀਂਡਾ ਸਾਹਿਬ ਬਿਮਾਰ ਚੱਲ ਰਹੇ ਸਨ। ਕਈ ਤਰ੍ਹਾਂ ਦੀਆਂ ਗੱਲਾਂ ਤੋਂ ਬਾਅਦ ਇਹਦੀ ਕਮਾਂਡ ਬਲਜੀਤ ਸਿੰਘ ਦਾਦੂਵਾਲ ਨੇ ਸੰਭਾਲੀ, ਉਹਨਾਂ ਨੇ ਵੀ ਇਹਨੂੰ ਅੱਗੇ ਵਧਾਇਆ ਔਰ ਕਰਦੇ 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 11 ਜੁਲਾਈ 2014 ਨੂੰ ਭੁਪਿੰਦਰ ਸਿੰਘ ਹੁੱਡਾ, ਜਦੋਂ ਉਹਨਾਂ ਦੀ ਸਰਕਾਰ ਜਿਹੜੀ ਸੀ ਉਹਨਾਂ ਦੀ ਟਰਮ ਖਤਮ ਹੋਣ ਵਾਲੀ ਸੀ, ਅਗਲੀਆਂ ਚੋਣਾਂ ਆ ਰਹੀਆਂ ਸਨ ਔਰ ਸ਼ਾਇਦ ਇਹ ਸੋਚ ਕੇ ਕਿ ਇਸ ਮੁੱਦੇ ਤੇ ਮੈਨੂੰ ਹਰਿਆਣੇ ਦੇ ਸਿੱਖਾਂ ਦਾ ਵੋਟ ਮਿਲ ਜਾਏਗਾ, 11 ਜੁਲਾਈ 2014 ਨੂੰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਐਕਟ ਜਿਹੜਾ ਹੈ ਉਹ ਵਿਧਾਨ ਸਭਾ ਵਿੱਚ ਪਾਸ ਕੀਤਾ ਗਿਆ। ਐਕਟ ਪਾਸ ਹੋਣ ਤੋਂ ਬਾਅਦ ਐਸਜੀਪੀਸੀ ਨੇ ਸਾਰੇ ਗੁਰੂ ਘਰਾਂ ਦੇ ਵਿੱਚ ਟਾਸਕ ਫੋਰਸ ਲਗਾ ਦਿੱਤੀ ਕਿ ਧੱਕੇ ਨਾਲ ਕਬਜ਼ਾ ਨਾ ਲੈ ਸਕਣ। ਔਰ ਹਰਿਆਣਾ ਦੇ ਜਿਹੜੇ ਨਵੇਂ ਸੀਐਮ ਆਏ, ਬੀਜੇਪੀ ਦੀ ਸਰਕਾਰ ਆ ਗਈ, ਉਹਨਾਂ ਨੇ ਅਨਾਉਂਸ ਕਰਤਾ, ਮਨੋਹਰ ਲਾਲ ਖੱਟਰ ਨੇ, ਕਿ ਅਸੀਂ ਫੋਰਸੀਬਲ ਜਿਹੜਾ ਹੈ ਕਿਸੇ ਨੂੰ ਵੀ ਕਬਜ਼ਾ ਨਹੀਂ ਲੈਣ ਦਿਆਂਗੇ, ਫੋਰਸੀਬਲ ਕਬਜ਼ਾ ਜਿਹੜਾ ਉਹ ਨਹੀਂ ਲਿਆ ਜਾਏਗਾ। ਇਸ ਚੀਜ਼ ਨੂੰ ਲੈ ਕੇ ਹਾਲਾਂਕਿ ਜਿਹੜੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਅਹੁਦੇਦਾਰ ਬਣੇ ਸਨ ਉਹਨਾਂ ਨੇ ਵਿਰੋਧ ਵੀ ਜਤਾਇਆ, ਲੇਕਿਨ ਚਲੋ ਮੁੱਦਾ ਸੁਪਰੀਮ ਕੋਰਟ ਵਿੱਚ ਚਲਾ ਗਿਆ। ਔਰ ਸੁਪਰੀਮ ਕੋਰਟ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਸੁਪਰੀਮ ਕੋਰਟ ਦੇ ਵਿੱਚੋਂ 2022, 20 ਸਤੰਬਰ 2022 ਨੂੰ ਸੁਪਰੀਮ ਕੋਰਟ ਨੇ ਡਿਸੀਜਨ ਦਿੱਤਾ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜੋ ਐਕਟ ਬਣਿਆ ਉਹ ਬਿਲਕੁਲ ਜਾਇਜ਼ ਬਣਿਆ ਔਰ ਹਰਿਆਣਾ ਦੇ ਸਿੱਖਾਂ ਨੂੰ ਇਹ ਅਧਿਕਾਰ ਹੈ ਕਿ ਉਹ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਆਪ ਕਰ ਸਕਣ। ਇਸ ਤੋਂ ਬਾਅਦ ਸਰਕਾਰ ਵੱਲੋਂ ਪਹਿਲੇ ਕਦਮ ਦੇ ਰੂਪ ਵਿੱਚ 38 ਮੈਂਬਰੀ ਜਿਹੜੀ ਹੈ ਉਹ ਇੱਕ ਐਡਹੋਕ ਕਮੇਟੀ ਬਣਾਈ ਗਈ। ਹਾਲਾਂਕਿ ਐਡਹੋਕ ਕਮੇਟੀ ਦੇ ਵਿੱਚ 41 ਮੈਂਬਰਾਂ ਦਾ ਪ੍ਰੋਵੀਜ਼ਨ ਸੀ, ਲੇਕਿਨ 38 ਮੈਂਬਰੀ ਜਿਹੜੀ ਹੈ ਐਡਹੋਕ ਕਮੇਟੀ ਬਣਾਈ ਗਈ ਔਰ ਮਹੰਤ ਕਰਮਜੀਤ ਸਿੰਘ ਨੂੰ ਇਹਦਾ ਪ੍ਰਧਾਨ ਥਾਪਿਆ ਗਿਆ। ਇੱਥੋਂ ਫਿਰ ਵਿਵਾਦ ਸ਼ੁਰੂ ਹੋਇਆ, ਕਿਉਂਕਿ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਲੱਗਦਾ ਸੀ ਕਿ ਪ੍ਰਧਾਨ ਮੈਨੂੰ ਬਣਨਾ ਚਾਹੀਦਾ, ਝੀਂਡਾ ਸਾਹਿਬ ਨੂੰ ਲੱਗਦਾ ਸੀ ਕਿ ਪ੍ਰਧਾਨ ਮੈਨੂੰ ਬਣਨਾ ਚਾਹੀਦਾ ਹੈ। ਝੀਂਡਾ ਸਾਹਿਬ ਨੇ ਐਡਹੋਕ ਕਮੇਟੀ ਵਿੱਚ ਸ਼ਾਮਲ ਹੋਣ ਤੋਂ ਮਨਾ ਕਰਤਾ। ਹਾਲਾਂਕਿ ਉਹਨਾਂ ਦਾ ਨਾਮ ਸੀ, ਲੇਕਿਨ ਉਹਨਾਂ ਨੇ ਮਨਾ ਕਰਤਾ। ਮਹੰਤ ਕਰਮਜੀਤ ਸਿੰਘ ਦੀ ਪ੍ਰਧਾਨਗੀ ਵਿੱਚ ਕਮੇਟੀ ਕੁਝ ਟਾਈਮ ਚੱਲੀ, ਲੇਕਿਨ ਹਰ ਦੂਜੇ ਦਿਨ ਕਾਟੋ ਕਲੇਸ਼ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਸਨ, ਸੰਗਤ ਫੈਡ ਅਪ ਹੋਣੀ ਸ਼ੁਰੂ ਹੋ ਗਈ। ਔਰ ਫਿਰ ਇੱਕ ਵੀਡੀਓ ਸਾਹਮਣੇ ਆਈ, ਜਦੋਂ ਐਗਜ਼ੈਕਟਿਵ ਦੀ ਮੀਟਿੰਗ ਦੇ ਅੰਦਰ, ਸ਼ਾਇਦ ਉਹ ਯਮੁਨਾ ਨਗਰ ਮੀਟਿੰਗ ਹੋਈ ਸੀ, ਜਿਹਦੇ ਵਿੱਚ ਜਿਹੜੇ ਲੇਡੀ ਮੈਂਬਰ ਨੇ ਐਡਹੋਕ ਕਮੇਟੀ ਦੇ, ਬੀਬੀ ਅਜਰਾਣਾ, ਉਹ ਵੀ ਬੈਠੇ ਹੋਏ ਸਨ ਤੇ ਇੱਕ ਮਹਿਲਾ ਮੈਂਬਰ ਦੇ ਸਾਹਮਣੇ ਜਿਹੜੀ ਹੈ ਗਾਲੀ ਗਲੋਚ ਆਪਸ ਵਿੱਚ ਦੋਨਾਂ ਗੁੱਟਾਂ ਦੇ ਵਿੱਚ, ਮਹੰਤ ਕਰਮਜੀਤ ਸਿੰਘ ਦਾ ਜਿਹੜਾ ਗੁੱਟ ਸੀ ਔਰ ਇਧਰੋਂ ਜਿਹੜੇ ਹੈ ਦਾਦੂਵਾਲ ਸਾਹਿਬ ਦਾ ਗੁੱਟ ਸੀ, ਇਹਦੇ ਵਿੱਚ ਆਪਸ ਵਿੱਚ, ਜਿਹਦੇ ਚ ਧਮੀਜਾ ਸਾਹਿਬ, ਮਿਸਟਰ ਗੁਰਵਿੰਦਰ ਸਿੰਘ ਧਮੀਜਾ ਵੀ ਤੇ ਪਾਣੀਪਤ ਤੋਂ ਮੈਂਬਰ ਜਿਹੜੇ ਨੇ ਸਰਦਾਰ ਮੋਹਨਜੀਤ ਸਿੰਘ, ਇਹਨਾਂ ਦਾ ਆਪਸ ਵਿੱਚ ਇੱਕ ਦੂਜੇ ਨੂੰ ਗਾਲਾਂ ਕੱਢਣ ਦਾ ਵੀਡੀਓ ਜਿਹੜਾ ਹੈ ਉਹ ਵਾਇਰਲ ਹੋਇਆ। ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੂਰੇ ਹਰਿਆਣੇ ਦੇ ਵਿੱਚ ਸੰਗਤ ਦੇ ਵਿੱਚ ਗੁੱਸਾ ਆਇਆ। ਦੇਸ਼ ਤੇ ਵਿਦੇਸ਼ ਦੇ ਵਿੱਚ ਬੜੀ ਬਦਨਾਮੀ ਹੋਈ ਹਰਿਆਣੇ ਦੀ ਇਸ ਐਡਹੋਕ ਕਮੇਟੀ ਦੀ ਕਿ ਇਹ ਕਿਹੜੇ ਪਾਸੇ ਜਾ ਰਹੇ ਨੇ, ਕਿ ਜਦੋਂ ਧੀਆਂ ਭੈਣਾਂ ਦੀ ਮੌਜੂਦਗੀ ਦੇ ਵਿੱਚ ਗੰਦੀਆਂ ਗਾਲਾਂ ਕੱਢਣ ਤੋਂ ਬਾਜ਼ ਨਹੀਂ ਆਉਂਦੇ। ਹਰਿਆਣੇ ਦੇ ਵਿੱਚ ਇਹਦਾ ਵਿਰੋਧ ਸ਼ੁਰੂ ਹੋਇਆ ਤੇ ਇਲੈਕਸ਼ਨ ਕਰਾਉਣ ਦੀ ਮੰਗ ਸ਼ੁਰੂ ਹੋਈ। ਵੱਖ-ਵੱਖ ਧੜਿਆਂ ਨੇ ਮੰਗ ਚੁੱਕੀ, ਵੱਖ-ਵੱਖ ਆਗੂਆਂ ਨੇ ਮੰਗ ਚੁੱਕੀ। ਹਰਿਆਣਾ ਸਿੱਖ ਏਕਤਾ ਦਲ ਵੀ ਬਣਿਆ, ਹਰਿਆਣਾ ਸਿੱਖ ਸੰਮੇਲਨ ਕਰਵਾਇਆ ਗਿਆ ਔਰ ਉਸ ਸਿੱਖ ਸੰਮੇਲਨ ਦੇ ਅਨੁਸਾਰ ਜਿਹੜੀ ਹੈ ਜਾ ਕੇ ਸੀਐਮ ਨੂੰ ਮੰਗ ਵੀ ਦਿੱਤੀ ਗਈ ਔਰ ਸੀਐਮ ਨੇ ਵਾਅਦਾ ਕੀਤਾ ਕਿ ਉਹ ਆਪਾਂ ਇਲੈਕਸ਼ਨ ਕਰਾਵਾਂਗੇ। ਔਰ ਅਖੀਰ ਇਲੈਕਸ਼ਨ ਹੋਏ, ਜਨਵਰੀ ਦੇ ਵਿੱਚ 2025 ਵਿੱਚ ਇਲੈਕਸ਼ਨ ਹੋਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਲੈਕਸ਼ਨ ਹੋਣ ਤੋਂ ਬਾਅਦ ਲਟਕਾਇਆ ਗਿਆ, ਮੀਟਿੰਗ ਜਿਹੜੀ ਹੈ ਉਹ ਨਹੀਂ ਹੋਈ ਲੰਬੇ ਸਮੇਂ ਤੱਕ। ਅਖੀਰ ਮੀਟਿੰਗ ਹੋਈ ਤੇ ਲੇਕਿਨ ਇਸ ਤੋਂ ਪਹਿਲਾਂ ਇੱਕ ਮੈਂ ਛੱਡ ਗਿਆ, ਮੈਂ ਦੁਬਾਰਾ ਉਹਨੂੰ ਦੁਹਰਾ ਦਿਆਂ ਕਿ ਇਹ ਜਿਹੜੇ ਇਲੈਕਸ਼ਨ ਹੋਏ ਆ, ਇਲੈਕਸ਼ਨ ਦੇ ਦੌਰਾਨ ਮਹੰਤ ਕਰਮਜੀਤ ਸਿੰਘ ਨੂੰ ਹਟਾ ਕੇ ਜਦੋਂ ਵੀਡੀਓ ਵਾਇਰਲ ਹੋਈ ਤੇ ਉਹਨਾਂ ਦੀ ਜਗ੍ਹਾ ਭੁਪਿੰਦਰ ਸਿੰਘ ਅਸੰਧ ਨੂੰ ਐਕਟਿੰਗ ਪ੍ਰੈਜ਼ੀਡੈਂਟ ਬਣਾਇਆ ਗਿਆ। 2023 ਦੇ ਵਿੱਚ ਐਕਟਿੰਗ ਪ੍ਰੈਜ਼ੀਡੈਂਟ ਬਣਾਇਆ ਗਿਆ ਔਰ ਐਕਟਿੰਗ ਪ੍ਰੈਜ਼ੀਡੈਂਟ ਬਣਾਉਣ ਤੋਂ ਬਾਅਦ 2024 ਦੇ ਵਿੱਚ ਉਹਨਾਂ ਨੂੰ ਫਿਰ ਪ੍ਰੈਜ਼ੀਡੈਂਟ ਦੇ ਤੌਰ ਤੇ ਰੀ-ਇਲੈਕਟ ਕੀਤਾ ਗਿਆ ਔਰ ਉਹਨਾਂ ਨੇ ਕਿਸੇ ਵੀ ਪੁਰਾਣੀ ਜਿਹੜੀ ਕਮੇਟੀ ਸੀ ਉਹਦੇ ਖਿਲਾਫ ਕਿਸੇ ਤਰ੍ਹਾਂ ਦੀ ਵੀ ਇਨਕੁਆਇਰੀ ਖੋਲ੍ਹਣ ਤੋਂ ਸਾਫ਼ ਮਨਾ ਕਰਤਾ। ਉਹਨਾਂ ਕਿਹਾ ਜੀ ਨਹੀਂ, ਸਭ ਨੇ ਠੀਕ ਕੀਤਾ, ਕਿਸੇ ਨੇ ਕੁਝ ਗਲਤ ਨਹੀਂ ਕੀਤਾ, ਮੈਂ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ। ਤੇ ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਜੋ ਆਰੋਪ ਸਨ ਸੰਗਤ ਵੱਲੋਂ ਕਿ ਭ੍ਰਸ਼ਟਾਚਾਰ ਹੋਇਆ ਹੈ, ਮੈਂਬਰਾਂ ਦੇ ਵੀ ਇੱਕ ਦੂਜੇ ਤੇ ਆਰੋਪ ਸਨ ਕਿ ਭ੍ਰਸ਼ਟਾਚਾਰ ਹੋਇਆ ਹੈ, ਉਹਨਾਂ ਨੇ ਕਿਸੇ ਵੀ ਭ੍ਰਸ਼ਟਾਚਾਰ ਦੀ ਫਾਈਲ ਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਜਾਂਚ ਕਮੇਟੀ ਬਣਾਉਣ ਤੋਂ ਇਨਕਾਰ ਕਰ ਦਿੱਤਾ। ਇਹਦੇ ਕਰਕੇ ਵੀ ਸੰਗਤ 'ਚ ਵਿਰੋਧ ਸੀ ਔਰ ਸੰਗਤ ਦੇ ਸਾਹਮਣੇ ਗੱਲਾਂ ਆ ਰਹੀਆਂ ਸਨ ਕਿ ਜੋ ਕਮੇਟੀ ਚੱਲ ਰਹੀ ਹੈ, ਜੋ ਸਹਾਇਤਾ ਹੈ ਦਿੱਤੀ ਲਿੱਤੀ ਜਾ ਰਹੀ ਹੈ, ਉਹਦੇ ਵਿੱਚ ਕੁਝ ਨਾ ਕੁਝ ਗੜਬੜਾਂ ਹੋ ਰਹੀਆਂ ਨੇ। ਅਲਟੀਮੇਟਲੀ ਖੈਰ ਚਲੋ ਇਲੈਕਸ਼ਨ ਹੋਇਆ। ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਕਿਉਂਕਿ ਝੀਂਡਾ ਸਾਹਿਬ ਨੂੰ ਉਮੀਦ ਸੀ ਕਿ ਉਹਨਾਂ ਨੇ ਸਭ ਤੋਂ ਜ਼ਿਆਦਾ ਸੰਘਰਸ਼ ਕੀਤਾ ਹੈ ਤੇ ਉਹ ਪੂਰਨ ਬਹੁਮਤ ਨਾਲ ਆਉਣਗੇ। ਇੱਦਾਂ ਹੀ ਨਲਵੀ ਸਾਹਿਬ ਨੂੰ ਵੀ ਉਮੀਦ ਸੀ, ਦਾਦੂਵਾਲ ਸਾਹਿਬ ਨੂੰ ਉਮੀਦ ਸੀ। ਝੀਂਡਾ ਗਰੁੱਪ ਦੇ ਨੌ ਮੈਂਬਰ ਆਏ, ਨਲਵੀ ਸਾਹਿਬ ਦੇ ਤਿੰਨ ਚਾਰ ਮੈਂਬਰ ਜਿੱਤੇ, ਦਾਦੂਵਾਲ ਸਾਹਿਬ ਆਪਣੀ ਸੀਟ ਵੀ ਹਾਰ ਗਏ। ਹਾਂ, ਉਹਨਾਂ ਦੇ ਨਾਲ ਹਮਦਰਦੀ ਰੱਖਣ ਵਾਲੇ ਕੁਝ ਇੰਡੀਪੈਂਡੈਂਟ ਮੈਂਬਰ ਜਿਹੜੇ ਉਹਨਾਂ ਦੇ ਸਮਰਥਨ ਦੇ ਨਾਲ ਸਨ, ਉਹ ਜ਼ਰੂਰ ਜਿੱਤ ਕੇ ਆਏ, ਹਾਲਾਂਕਿ ਉਹ ਆਪਣੀ ਸੀਟ ਹਾਰ ਗਏ। ਸੋ ਇਸ ਤੋਂ ਬਾਅਦ ਜੋੜ ਤੋੜ ਦੀ ਗੱਲਬਾਤ ਸ਼ੁਰੂ ਹੋਈ। ਪਹਿਲਾਂ ਝੀਂਡਾ ਸਾਹਿਬ ਤੇ ਅਕਾਲ ਪੰਥਕ ਮੋਰਚਾ, ਜਿਹਦੇ ਵਿੱਚ ਇੰਡੀਪੈਂਡੈਂਟ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਸਮਰਥਨ ਨਾਲ ਜਿਹੜੇ ਜਿੱਤੇ ਮੈਂਬਰ ਸਨ, ਉਹ ਸ਼ਾਮਲ ਸਨ। ਪਹਿਲਾਂ ਇਹਨਾਂ ਦੀ ਆਪਸ ਵਿੱਚ ਗੱਲਬਾਤ ਚੱਲੀ, ਲੇਕਿਨ ਜੋ ਵੀ ਅੰਦਰ ਦੀ ਗੱਲਬਾਤ ਹੈ, ਸੀਟਾਂ ਦਾ ਬਟਵਾਰਾ ਨਹੀਂ ਹੋਇਆ ਜਾਂ ਜੋ ਵੀ ਹੋਇਆ, ਆਪਸ ਵਿੱਚ ਨਹੀਂ ਹੋਇਆ, ਉਹ ਗੱਲ ਸਿਰੇ ਨਹੀਂ ਚੜ੍ਹੀ ਤੇ ਸਮਝੌਤਾ ਸਿਰੇ ਚੜ੍ਹਿਆ ਜਥੇਦਾਰ ਜਗਦੀਸ਼ ਸਿੰਘ ਝੀਂਡਾ ਦਾ, ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦਾ। ਉਦੋਂ ਪੰਥਕ ਅਕਾਲੀ ਦਲ ਔਰ ਨਲਵੀ ਇੱਕ ਪਾਸੇ ਸਨ ਤੇ ਝੀਂਡਾ ਤੇ ਦਾਦੂਵਾਲ ਇੱਕ ਪਾਸੇ ਸਨ। ਔਰ ਝੀਂਡਾ ਸਾਹਿਬ ਤੇ ਦਾਦੂਵਾਲ ਸਾਹਿਬ ਦੀਆਂ, ਜਿਨ੍ਹਾਂ ਤੇ ਇਲੈਕਸ਼ਨ ਤੋਂ ਪਹਿਲਾਂ ਇੱਕ ਦੂਜੇ ਦੇ ਬਿਲਕੁਲ ਖਿਲਾਫ ਸਨ, ਇੱਕ ਦੂਜੇ ਨੂੰ ਵੇਖਣਾ ਵੀ ਪਸੰਦ ਨਹੀਂ ਸਨ ਕਰਦੇ, ਉਹਨਾਂ ਦੀਆਂ ਆਪਸ ਵਿੱਚ ਜੱਫੀਆਂ ਪੈ ਗਈਆਂ ਤੇ ਜੱਫੀ ਪੈ ਕੇ ਝੀਂਡਾ ਸਾਹਿਬ ਬਣੇ ਪ੍ਰਧਾਨ ਔਰ ਇਹ ਕਮੇਟੀ ਜਿਹੜੀ ਹੈ ਅੱਗੇ ਚੱਲ ਪਈ। ਲੇਕਿਨ ਇਹ ਕਮੇਟੀ ਜਿਹੜੀ ਹੈ ਚੱਲੀ ਇਹ ਵੀ ਨਹੀਂ। ਚੱਲੀ ਇਸ ਕਰਕੇ ਨਹੀਂ ਕਿਉਂਕਿ ਆਪਸ ਵਿੱਚ ਖਿੱਚੋਤਾਨ, ਕਾਟੋ ਕਲੇਸ਼ ਜੋ ਐਡਹੋਕ ਕਮੇਟੀ ਵਿੱਚ ਸੀ, ਉਹ ਇਸ ਕਮੇਟੀ 'ਚ ਉਵੇਂ ਹੀ ਅੱਗੇ ਨਾਲ ਆਇਆ, ਉਵੇਂ ਹੀ ਚੱਲਦਾ ਰਿਹਾ ਤੇ ਉਹਦੇ ਵਿੱਚ ਹੋਰ ਸਗੋਂ ਵਾਧਾ ਹੋਇਆ। ਬਜਟ ਜਿਹੜਾ ਪਹਿਲਾਂ ਪੇਸ਼ ਕੀਤਾ ਗਿਆ, ਬਜਟ ਵਾਸਤੇ ਜਨਰਲ ਇਜਲਾਸ ਬੁਲਾਇਆ ਗਿਆ। ਉਸ ਬਜਟ ਦੇ ਵਿੱਚ ਜਿਹੜੀ ਨਵੀਂ ਕਮੇਟੀ ਸੀ, ਉਹਨਾਂ ਨੇ ਬੜੇ ਜ਼ਿਆਦਾ ਨੁਕਸ ਕੱਢਤੇ ਕਿ ਇਸ ਬਜਟ ਵਿੱਚ ਬੜੀਆਂ ਗੜਬੜਾਂ ਨੇ। 27 ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਸੀ, ਉਹਦੇ ਅਗੇਂਸਟ 2.75 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਵੰਡੀ ਗਈ ਹੈ, ਜਦਕਿ ਬਜਟ ਵਿੱਚ ਸਿਰਫ 27 ਲੱਖ ਦਾ ਪ੍ਰਾਵਧਾਨ ਸੀ, ਵੰਡੀ ਗਈ ਹੈ 2.75 ਕਰੋੜ ਰੁਪਇਆ। ਇੱਕ ਦੂਜੇ ਦੇ ਉੱਤੇ ਆਰੋਪ, ਪਿਛਲੀ ਐਡਹੋਕ ਕਮੇਟੀ ਔਰ ਐਡਹੋਕ ਕਮੇਟੀ ਦੇ, ਕਿਉਂਕਿ ਪਿਛਲੇ ਸਨ ਦਾਦੂਵਾਲ, ਉਹਨਾਂ ਦੇ ਉੱਤੇ ਆਰੋਪ, ਇਹ ਸਾਰੇ ਕੰਮ ਸ਼ੁਰੂ ਹੋ ਗਏ। ਔਰ ਕੰਮ ਸ਼ੁਰੂ ਹੋਣ ਤੋਂ ਬਾਅਦ ਇਹ ਸਮਝੌਤਾ ਵੀ ਲੰਬਾ ਨਹੀਂ ਚੱਲਿਆ ਔਰ ਅਖੀਰ ਦਾਦੂਵਾਲ ਸਾਹਿਬ ਔਰ ਨਲਵੀ ਸਾਹਿਬ ਇੱਕ ਹੋ ਗਏ ਤੇ ਝੀਂਡਾ ਸਾਹਿਬ ਨੂੰ ਸਪੋਰਟ ਮਿਲ ਗਈ ਅਕਾਲ ਪੰਥਕ ਮੋਰਚੇ ਦੀ। ਆਪਸ ਵਿੱਚ ਜੋ ਕਾਟੋ ਕਲੇਸ਼ ਹੈ, ਉਦਾਂ ਹੀ ਚੱਲ ਰਿਹਾ। ਜਨਰਲ ਇਜਲਾਸ ਹੋ ਨਹੀਂ ਰਿਹਾ। ਜਨਰਲ ਇਜਲਾਸ ਨਾ ਹੋਣ ਦੇ ਵਿੱਚ ਐਕਟ ਵੀ ਬੜਾ ਵੱਡੀ ਰੁਕਾਵਟ ਬਣ ਰਿਹਾ, ਕਿਉਂਕਿ ਐਕਟ ਇਹ ਕਹਿੰਦਾ ਹੈ ਕਿ 2/3 ਮੈਜੋਰਟੀ ਅਗਰ ਹੋਏਗੀ ਤਾਂ ਕੋਰਮ ਪੂਰਾ ਹੋਏਗਾ। ਜਿੰਨਾ ਚਿਰ 2/3 ਮੈਜੋਰਟੀ, ਯਾਨੀ 49 ਮੈਂਬਰਾਂ ਦੇ ਵਿੱਚੋਂ ਜਿੰਨਾ ਚਿਰ 33 ਮੈਂਬਰ ਮੀਟਿੰਗ ਵਿੱਚ ਹਾਜ਼ਰ ਨਹੀਂ ਹੋਣਗੇ, ਓਨਾ ਚਿਰ ਕੋਰਮ ਨਹੀਂ ਮੰਨਿਆ ਜਾਏਗਾ ਔਰ ਜਿੰਨਾ ਚਿਰ ਕੋਰਮ ਨਹੀਂ ਹੋਏਗਾ, ਓਨਾ ਚਿਰ ਨਾ ਤਾਂ ਬਜਟ ਪਾਸ ਹੋ ਸਕਦਾ ਹੈ, ਨਾ ਹੋਰ ਨੀਤੀਗਤ ਫੈਸਲੇ ਹੋ ਸਕਦੇ ਆ। ਹੁਣ ਮੋਟੀ ਜਿਹੀ ਗੱਲ ਇਹ ਹੈ ਕਿ ਅਗਰ ਇੱਕ ਗਰੁੱਪ ਜਿਹੜਾ ਹੈ, ਉਹਦੇ ਕੋਲ 32 ਮੈਂਬਰ ਨੇ ਔਰ ਦੂਜੇ ਗਰੁੱਪ ਕੋਲ 17 ਮੈਂਬਰ ਨੇ, 32 ਮੈਂਬਰਾਂ ਵਾਲਾ ਬਿਲਕੁਲ ਕੁਝ ਨਹੀਂ ਕਰ ਸਕਦਾ। ਬੜੀ ਹੈਰਾਨੀ ਦੀ ਗੱਲ ਹੈ। ਇਹ ਵਿਵਸਥਾ ਨਾ ਤਾਂ SGPC 'ਚ ਹੈ, ਨਾ ਦਿੱਲੀ ਕਮੇਟੀ 'ਚ ਹੈ, ਨਾ ਵਿਧਾਨ ਸਭਾ 'ਚ ਹੈ, ਨਾ ਲੋਕ ਸਭਾ 'ਚ ਹੈ। ਕਿਧਰੇ ਵੀ ਇਹ ਵਿਵਸਥਾ ਦੇਸ਼ ਦੇ ਕਿਸੇ ਉਹਦੇ 'ਚ ਨਹੀਂ ਹੈਗੀ। ਲੇਕਿਨ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਐਕਟ ਦੇ ਵਿੱਚ ਪਤਾ ਨਹੀਂ ਕਿਉਂ ਇਹ ਵਿਵਸਥਾ ਰੱਖੀ ਗਈ ਹੈ ਕਿ ਜਿਸ ਬੰਦੇ ਦੇ ਨਾਲ 32 ਮੈਂਬਰ ਨੇ, ਉਹ ਕੁਝ ਨਹੀਂ ਕਰ ਸਕਦਾ, ਉਹ ਅਪਾਹਿਜ ਹੈ, ਉਹ ਹੈਂਡੀਕੈਪ ਹੈ, ਕਿਉਂਕਿ ਦੂਜੇ ਪਾਸੇ 17 ਮੈਂਬਰ ਨੇ, ਉਹਦਾ ਕੋਰਮ ਨਹੀਂ ਪੂਰਾ ਹੁੰਦਾ। ਬਹੁਮਤ ਹੈ ਉਹਦੇ ਕੋਲ, ਲੇਕਿਨ ਬਹੁਮਤ ਦੇ ਬਾਵਜੂਦ ਇੱਕ ਮੈਂਬਰ ਤੋਂ ਉਹਦਾ ਕੋਰਮ ਨਹੀਂ ਪੂਰਾ ਹੁੰਦਾ। ਇਸ ਕਰਕੇ ਨਾ ਤਾਂ ਉਹ ਜਨਰਲ ਇਜਲਾਸ ਬੁਲਾ ਸਕਦਾ, ਨਾ ਹੀ ਉਹ ਜਨਰਲ ਇਜਲਾਸ ਦੇ ਵਿੱਚ ਬਜਟ ਪਾਸ ਕਰ ਸਕਦਾ। ਕੱਲ੍ਹ ਨੂੰ ਇਹਦੇ ਮੈਂਬਰ ਟੁੱਟ ਕੇ ਉਸ ਗਰੁੱਪ ਨਾਲ ਰਲ ਜਾਣਗੇ। ਅਗਰ ਉਹਦੇ 32 ਹੋ ਗਏ, ਇੱਧਰ 17 ਰਹਿ ਗਏ, ਤੇ ਇਹ ਵੀ ਨਹੀਂ ਉਵੇਂ ਕਰਨ ਦੇਣਗੇ। ਹੋਏਗਾ ਕੀ? ਗੁਰੂ ਘਰਾਂ ਦੇ ਕੰਮ ਕਿੱਦਾਂ ਚੱਲਣਗੇ? ਜੇ ਗੁਰੂ ਘਰਾਂ ਦਾ ਬਜਟ ਪਾਸ ਨਹੀਂ ਹੋਏਗਾ, ਗੁਰੂ ਘਰਾਂ ਦੇ ਕੰਮ ਕਿੱਦਾਂ ਚੱਲਣਗੇ? ਡਿਵੈਲਪਮੈਂਟ ਕਿੱਦਾਂ ਹੋਏਗੀ? ਗੁਰੂ ਘਰ ਦੇ ਅੰਦਰ ਜਿਹੜੇ ਵਿੱਦਿਅਕ ਅਦਾਰੇ ਚੱਲ ਰਹੇ ਨੇ, ਉਹਨਾਂ ਨੂੰ ਫੰਡ ਕਿੱਥੋਂ ਮਿਲੇਗਾ? ਉਹ ਕਿੱਥੋਂ ਚੱਲਣਗੇ? ਜਿਹੜੇ ਸਾਡੇ ਗਰੀਬ ਬੱਚੇ, ਜਿਨ੍ਹਾਂ ਕੋਲ ਪੜ੍ਹਾਈ ਵਾਸਤੇ ਜਿਨ੍ਹਾਂ ਨੂੰ ਮਦਦ ਚਾਹੀਦੀ ਹੈ, ਜਿਹੜੇ ਉਮੀਦਾਂ ਲਾਈ ਬੈਠੇ ਨੇ ਕਿ ਸਾਡੀ ਆਪਣੀ ਕਮੇਟੀ ਬਣ ਗਈ ਹੈ, ਹੁਣ ਸਾਡਾ ਬੱਚਾ ਜਿਹੜਾ ਬੜਾ ਇੰਟੈਲੀਜੈਂਟ ਜਿਹੜਾ ਹੈ, ਉਹਨੂੰ ਕੋਈ ਨਾ ਕੋਈ ਜਿਹੜੀ ਹੈ ਹਰਿਆਣਾ ਕਮੇਟੀ ਵੱਲੋਂ ਮਦਦ ਮਿਲੇਗੀ, ਉਹ ਕਿੱਦਾਂ ਮੂੰਹ ਵੇਖਣ? ਸਾਡੇ ਬੜੇ ਗਰੀਬ ਪਰਿਵਾਰ ਜਿਹੜੇ ਐਸੇ ਵੀ ਨੇ, ਜਿਨ੍ਹਾਂ ਚੋਂ ਕਈ ਰਾਗੀ ਢਾਡੀ ਪ੍ਰਚਾਰਕ ਵੀ ਨੇ, ਜਿਨ੍ਹਾਂ ਦੇ ਘਰ ਦੇ ਅੰਦਰ ਕੋਈ ਮੌਤ ਹੋ ਗਈ, ਕੋਈ ਵੀ ਕਮਾਉਣ ਵਾਲਾ ਨਹੀਂ ਬਚਿਆ, ਉਹਨਾਂ ਨੂੰ ਉਮੀਦ ਹੈ ਕਿ ਸਾਡੀ ਕਮੇਟੀ ਸਾਡੀ ਮਦਦ ਕਰੇਗੀ, ਉਹ ਕਿਹਦੇ ਵੱਲ ਦੇਖਣ? ਬੜੇ ਅਜਿਹੇ ਪਰਿਵਾਰ ਜਿਨ੍ਹਾਂ ਦੇ ਅੰਦਰ ਕਿਸੇ ਨੂੰ ਗੰਭੀਰ ਬਿਮਾਰੀ ਹੈ, ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਕਿਡਨੀ ਦਾ ਰੋਗ ਹੈ, ਔਰ ਉਹਨਾਂ ਦਾ ਸਿੱਖੀ ਦੇ ਵਿੱਚ ਵੀ ਬੜਾ ਕੰਟਰੀਬਿਊਸ਼ਨ ਹੈ, ਬੜਾ ਯੋਗਦਾਨ ਹੈ, ਉਹ ਉਮੀਦ ਲਾਈ ਬੈਠੇ ਨੇ ਕਿ ਸਾਨੂੰ ਸਾਡੇ ਮੈਂਬਰਾਂ ਦੇ ਥਰੂ ਕੁਝ ਨਾ ਕੁਝ ਸਾਨੂੰ ਮਾਇਕ ਸਹਾਇਤਾ ਮਿਲੇਗੀ, ਉਹ ਕਿਹਦੇ ਵਾਲੇ ਪਾਸੇ ਦੇਖਣ? ਕਿਉਂਕਿ ਬਜਟ ਪਾਸ ਹੋ ਨਹੀਂ ਸਕਦਾ। ਜਿੰਨਾ ਚਿਰ ਬਜਟ ਪਾਸ ਨਹੀਂ ਹੋਏਗਾ, ਓਨਾ ਚਿਰ ਕਿਸੇ ਮੈਂਬਰ ਨੂੰ, ਪ੍ਰਧਾਨ ਨੂੰ, ਸਕੱਤਰ ਨੂੰ, ਕਿਸੇ ਨੂੰ ਅਧਿਕਾਰ ਹੀ ਨਹੀਂ ਹੈਗਾ ਕਿ ਉਹ ਦੇ ਪਾਏ। ਰੌਲਾ ਚੌਧਰ ਦਾ ਹੈ। ਰੌਲਾ ਨਾ ਤਾਂ ਬਜਟ ਜਿਹੜਾ ਹੈ, ਕਿਉਂਕਿ ਦੋਨੋਂ ਪੱਖੋਂ, ਇੱਕ ਪੱਖ ਕਹਿੰਦਾ ਕਿ ਬਜਟ ਠੀਕ ਬਣਿਆ, ਦੂਜਾ ਪੱਖ ਕਹਿੰਦਾ ਕਿ ਨਹੀਂ ਜੀ, ਬਜਟ ਠੀਕ ਨਹੀਂ ਬਣਿਆ, ਇਸ ਕਰਕੇ ਅਸੀਂ ਜਿਹੜਾ ਇਹਦਾ ਵਿਰੋਧ ਕਰ ਰਹੇ ਹਾਂ। ਨਾ ਤਾਂ ਰੌਲਾ ਬਜਟ ਦਾ ਹੈ, ਨਾ ਠੀਕ ਦਾ ਹੈ, ਨਾ ਗਲਤ ਦਾ ਹੈ। ਅਗਰ ਰੌਲਾ ਬਜਟ ਦੀਆਂ ਮੱਦਾਂ ਠੀਕ ਨਾ ਹੋਣ ਦਾ ਹੁੰਦਾ ਤਾਂ ਸਾਰੇ ਜਨਰਲ ਇਜਲਾਸ ਵਿੱਚ ਇਕੱਠੇ ਹੁੰਦੇ, ਉੱਥੇ ਆਬਜੈਕਸ਼ਨ ਕਰਦੇ ਕਿ ਇਸ ਬਜਟ ਦੇ ਵਿੱਚ ਇਹ ਕਮੀ ਹੈ, ਇਹਨੂੰ ਠੀਕ ਕਰੋ। ਰੌਲਾ ਚੌਧਰ ਦਾ ਹੈ, ਕਿਉਂਕਿ ਝੀਂਡਾ ਸਾਹਿਬ ਨੇ ਐਲਾਨ ਕਰਤਾ ਕਿ ਦਾਦੂਵਾਲ ਨੂੰ ਮੈਂ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਤੋਂ ਆਪਾਂ ਹਟਾ ਰਹੇ ਹਾਂ। ਦਾਦੂਵਾਲ ਸਾਹਿਬ ਨੇ ਕਹਿ ਦਿੱਤਾ, ਇਹਨੂੰ ਪਾਵਰ ਨਹੀਂ ਹਟਾਉਣ ਦੀ, ਮੈਨੂੰ ਤਾਂ ਐਗਜ਼ੈਕਟਿਵ ਨੇ ਬਣਾਇਆ, ਐਗਜ਼ੈਕਟਿਵ ਹਟਾ ਸਕਦੀ ਹੈ, ਮੈਨੂੰ ਹਟਾ ਹੀ ਨਹੀਂ ਸਕਦਾ, ਜਾਂ ਜਨਰਲ ਹਾਊਸ ਹਟਾ ਸਕਦਾ ਹੈ, ਔਰ ਜਨਰਲ ਹਾਊਸ ਹੋਏਗਾ ਨਹੀਂ ਤੇ ਮੈਨੂੰ ਕੋਈ ਹਟਾ ਨਹੀਂ ਸਕਦਾ। ਸੋ ਰੌਲਾ ਕਿਧਰੇ ਨਾ ਕਿਧਰੇ ਚੌਧਰ ਦਾ ਹੈ, ਮੁੱਛ ਦਾ ਹੈ, ਔਰ ਇਹ ਰੌਲਾ ਇੰਨਾ ਵੱਧ ਗਿਆ ਹੈ ਕਿ ਹੁਣ ਇੱਕ ਦੂਜੇ ਦੇ ਉੱਤੇ ਪਰਸਨਲ ਅਟੈਕ ਕੀਤੇ ਜਾ ਰਹੇ ਨੇ, ਇੱਕ ਦੂਜੇ ਦੇ ਪਰਿਵਾਰਾਂ ਦੇ ਨੂੰ ਵੀ ਜਿਹੜਾ ਹੈ ਆਪਣੀ ਉਸ ਗੰਦੀ ਸੋਚ, ਗੰਦੀ ਜਿਹੜੀ ਇੱਕ ਆਪਸੀ ਖੁੰਦਕ ਹੈ, ਉਹਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ, ਧੀਆਂ ਭੈਣਾਂ ਨੂੰ ਵੀ ਵਿੱਚ ਲਪੇਟੇ ਵਿੱਚ ਲਿਆ ਜਾ ਰਿਹਾ ਹੈ। ਜਨਰਲ ਇਜਲਾਸ ਪਿੱਛੇ ਰੱਖਿਆ ਗਿਆ ਸੀ, ਨਹੀਂ ਹੋ ਸਕਿਆ। ਝੀਂਡਾ ਸਾਹਿਬ ਨੇ ਕਿਹਾ ਕਿ ਜਨਰਲ ਸਕੱਤਰ ਦੇ ਪਰਿਵਾਰ 'ਚ ਕੋਈ ਮੌਤ ਹੋ ਗਈ ਹੈ, ਇਸ ਕਰਕੇ ਆਪਾਂ ਕੈਂਸਲ ਕਰ ਰਹੇ ਹਾਂ। ਪਰ ਸੱਚਾਈ ਇਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ 33 ਮੈਂਬਰ ਨਹੀਂ ਆਉਣੇ, ਕੋਰਮ ਪੂਰਾ ਨਹੀਂ ਹੋਣਾ, ਇਸ ਕਰਕੇ ਉਹ ਜਨਰਲ ਇਜਲਾਸ ਕੈਂਸਲ ਕੀਤਾ ਗਿਆ। ਦੂਜੇ ਪਾਸੇ ਜਿਹੜੇ ਧੜੇ ਨੇ ਜਨਰਲ ਇਜਲਾਸ ਕੈਂਸਲ ਕਰਾਇਆ, ਉਹਨਾਂ ਨੂੰ ਬੜੀ ਇਸ ਚੀਜ਼ ਦੇ ਉੱਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਦੇਖੋ ਜੀ, ਅਸੀਂ 17 ਮੈਂਬਰ ਇਕੱਠੇ ਹਾਂ, ਇਸ ਕਰਕੇ ਇਹਨਾਂ ਦਾ ਜਨਰਲ ਇਜਲਾਸ ਨਹੀਂ ਹੋ ਸਕਿਆ, ਇਹਨਾਂ ਕੋਲ ਕੋਰਮ ਨਹੀਂ ਹੈਗਾ। ਪਰ ਭਲਿਓ, ਜੇ ਉਹਨਾਂ ਕੋਲ 32 ਹੈਗੇ ਨੇ, ਬਹੁਮਤ ਤਾਂ ਹੈਗਾ ਨਾ, ਤੁਸੀਂ ਅੜਚਨ ਕਿਉਂ ਬਣ ਰਹੇ ਹੋ? ਤੁਸੀਂ ਜਨਰਲ ਇਜਲਾਸ ਦੇ ਵਿੱਚ ਜਾ ਕੇ ਆਪਣੀ ਗੱਲ ਕਿਉਂ ਨਹੀਂ ਕਹਿੰਦੇ? ਉੱਥੇ ਕਹੋ ਕਿ ਇੱਥੇ ਤੁਸੀਂ ਗਲਤ ਹੋ, ਇੱਥੇ ਸਹੀ ਹੋ, ਉੱਥੇ ਕਿਉਂ ਨਹੀਂ ਗੱਲ ਕਰਦੇ?
ਇਹ ਜੋ ਕੁਝ ਹੋ ਰਿਹਾ ਹੈ, ਇਹ ਠੀਕ ਨਹੀਂ ਹੈ। ਕੁਝ ਸੁਝਾਅ ਜੋ ਸਾਡੇ ਕੋਲ ਕੁਝ ਸੰਗਤ ਤੋਂ ਵੀ ਆਏ ਨੇ, ਕੁਝ ਮੈਂਬਰਾਂ ਨਾਲ ਵਿਚਾਰ ਕਰਨ ਤੋਂ ਵੀ ਆਏ ਨੇ, ਜੋ ਮੈਂਬਰਾਂ ਦੇ ਮਨ ਦੀ ਗੱਲ ਹੈ, ਲੇਕਿਨ ਖੁੱਲ੍ਹ ਕੇ ਕੋਈ ਗੱਲ ਨਹੀਂ ਕਰਦਾ, ਕੋਈ ਆਪਣੇ ਧੜੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਧਰਮ ਨਾਲੋਂ ਧੜਾ ਪਿਆਰਾ ਹੋ ਗਿਆ ਹੈ। ਹੋਣਾ ਤਾਂ ਇਹ ਚਾਹੀਦਾ ਸੀ ਧੜੇ ਨਾਲੋਂ ਧਰਮ ਪਿਆਰਾ ਹੁੰਦਾ, ਪਰ ਬਾਹਲੇ ਮੈਂਬਰਾਂ ਨੂੰ ਧਰਮ ਨਾਲੋਂ ਧੜਾ ਪਿਆਰਾ ਹੋ ਗਿਆ ਹੈ। ਜਿਹੜੇ ਕੁਝ ਮੈਂਬਰ ਜਿਨ੍ਹਾਂ ਨੂੰ ਧਰਮ ਪਿਆਰਾ ਹੈ, ਉਹ ਵੀ ਮੂੰਹ ਦੇ ਵਿੱਚ ਦਹੀਂ ਜਮਾ ਕੇ ਬੈਠੇ ਨੇ, ਬੋਲਦੇ ਕੋਈ ਨਹੀਂ। ਕੱਲ੍ਹ ਸਾਡੇ ਚੈਨਲ ਤੇ ਸਰਦਾਰ ਕੁਲਦੀਪ ਸਿੰਘ ਮੁਲਤਾਨੀ ਆਏ ਸਨ, ਉਹ ਖੁੱਲ੍ਹੀਆਂ ਗੱਲਾਂ ਕਰਕੇ ਗਏ ਨੇ। ਉਹਨਾਂ ਦੀ ਗੱਲਾਂ ਤੋਂ ਲੱਗਦਾ ਹੈ ਕਿ ਉਹਨਾਂ ਨੂੰ ਧਰਮ ਪਿਆਰਾ ਹੈ, ਉਹ ਧੜੇ ਨੂੰ ਕਾਇਮ ਰੱਖਣਾ ਚਾਹੁੰਦੇ ਨੇ, ਲੇਕਿਨ ਧਰਮ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ। 49 ਮੈਂਬਰਾਂ ਦੇ ਵਿੱਚੋਂ ਬਾਕੀ ਮੈਂਬਰਾਂ ਦੀ ਜ਼ਮੀਰ ਕਦੋਂ ਜਾਗੇਗੀ, ਕਦੋਂ ਉਹਨਾਂ ਨੂੰ ਲੱਗੇਗਾ ਕਿ ਧਰਮ ਵੱਡਾ ਹੁੰਦਾ ਹੈ, ਧੜਾ ਵੱਡਾ ਨਹੀਂ ਹੁੰਦਾ। ਧੜਾ ਜਿਹੜਾ ਹੈ ਉਹ ਧਰਮ ਦੀ ਰੱਖਿਆ ਵਾਸਤੇ ਹੁੰਦਾ ਹੈ, ਧਰਮ ਧੜੇ ਦੀ ਰੱਖਿਆ ਵਾਸਤੇ ਨਹੀਂ ਹੁੰਦਾ। ਸੋ ਕੁਝ ਸੁਝਾਅ ਜੋ ਮੈਂਬਰਾਂ ਵੱਲੋਂ ਆ ਰਹੇ ਨੇ, ਕੁਝ ਸੁਝਾਅ ਜੋ ਸੰਗਤ ਵੱਲੋਂ ਆ ਰਹੇ ਨੇ, ਅਸੀਂ ਉਹ 49 ਮੈਂਬਰਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਜੇ ਉਹਨਾਂ ਦੇ ਸਮਝ ਆ ਜਾਏ ਤੇ ਸ਼ਾਇਦ ਜਿਹੜੀ ਹੈ ਸੰਗਤਾਂ ਦੀਆਂ ਉਮੀਦਾਂ ਥੋੜ੍ਹੀਆਂ ਬਹੁਤੀਆਂ ਪੂਰੀਆਂ ਹੋ ਜਾਣ, ਨਹੀਂ ਤੇ ਸੰਗਤ ਵੇਖ ਰਹੀ ਹੈ ਤਮਾਸ਼ਾ, ਜੋ ਕੁਝ ਹੋ ਰਿਹਾ ਹੈ ਉਹ ਸਭ ਨੂੰ ਨਜ਼ਰ ਆ ਰਿਹਾ ਹੈ, ਉਹਦੇ ਤੇ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਸ਼ੰਕਾ ਸ਼ੁਬਾ ਨਹੀਂ ਹੈਗਾ। ਸੋ ਪਹਿਲਾ ਸੁਝਾਅ ਸਾਡਾ ਇਹ ਹੈ ਕਿ ਕਮੇਟੀ ਦੇ ਅੰਦਰ ਰੂਲਸ ਬਣਾਏ ਜਾਣ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਕੋਈ ਰੂਲ ਨਹੀਂ, ਕੋਈ ਰੂਲ ਬਣਾਏ ਹੀ ਨਹੀਂ ਗਏ। ਬਿਨਾਂ ਰੂਲ ਤੋਂ ਇਹ ਕਮੇਟੀ ਚੱਲ ਰਹੀ ਹੈ। ਸਭ ਤੋਂ ਪਹਿਲਾਂ ਇਹਦੇ ਰੂਲਸ ਬਣਾਏ ਜਾਣ। ਰੂਲਸ ਇਸ ਚੀਜ਼ ਦੇ ਬਣਾਏ ਜਾਣ ਕਿ ਜਿਹੜਾ ਬਜਟ ਬਣੇਗਾ, ਬਜਟ ਦੀ ਜਿਹੜੀਆਂ ਮੱਦਾਂ ਨੇ, ਉਹ ਮੱਦਾਂ ਨੂੰ ਖਰਚ ਕੀਤਾ ਜਾਏਗਾ। ਕਿਸੇ ਵੀ ਮੱਦ ਦੇ ਵਿੱਚ 5 ਤੋਂ 10% ਦੀ ਵੇਰੀਏਸ਼ਨ ਐਮਰਜੈਂਸੀ ਹਾਲਾਤਾਂ ਵਿੱਚ ਹੋ ਸਕਦੀ ਹੈ, ਲੇਕਿਨ ਇਹ ਨਹੀਂ ਹੋ ਸਕਦੀ ਕਿ ਮੱਦ ਦੇ ਵਿੱਚ 27 ਲੱਖ ਰੁਪਏ ਰੱਖਿਆ ਜਾਏ ਤੇ 3 ਕਰੋੜ ਰੁਪਏ ਖਰਚ ਕਰ ਦਿੱਤਾ ਜਾਏ, ਇਹ ਨਹੀਂ ਹੋ ਸਕਦਾ। ਸੋ ਰੂਲ ਬਣਾਇਆ ਜਾਏ ਕਿ ਕਿਸੇ ਵੀ ਮੱਦ ਦੇ ਵਿੱਚ ਨਾ ਪ੍ਰਧਾਨ ਨੂੰ, ਨਾ ਐਗਜ਼ੀਕਿਊਟਿਵ ਨੂੰ, ਨਾ ਜਨਰਲ ਹਾਊਸ ਨੂੰ ਇਹ ਪਾਵਰ ਨਹੀਂ ਹੋਏਗੀ ਕਿ ਉਹ 5 ਤੋਂ 10% ਤੋਂ ਜ਼ਿਆਦਾ ਵੇਰੀਏਸ਼ਨ ਕਰ ਸਕੇ, ਆਪ ਹੁਦਰੀ ਖਤਮ ਹੋਏਗੀ। ਸੋ ਸਭ ਤੋਂ ਪਹਿਲਾਂ ਤਾਂ ਵਿੱਤੀ ਪ੍ਰਬੰਧ ਜਿਹੜੇ ਨੇ ਉਹ ਸਹੀ ਹੋਣ, ਆਡਿਟ ਜਿਹੜਾ ਉਹ ਪ੍ਰੋਪਰ ਕਰਵਾਇਆ ਜਾਵੇ, ਔਰ ਆਡਿਟ ਜਿਹੜਾ ਹੈ ਹਰ ਮਹੀਨੇ ਦਾ ਆਡਿਟ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹਨਾਂ ਦੀ ਕਿਤਾਬ ਛਪਦੀ ਹੈ ਗੁਰਦੁਆਰਾ ਗਜਟ। ਗੁਰਦੁਆਰਾ ਗਜਟ ਦੇ ਵਿੱਚ ਇੱਕ ਇੱਕ ਰੁਪਈਏ ਦਾ ਹਿਸਾਬ ਲਿਖਿਆ ਹੁੰਦਾ ਹੈ, ਕਿੱਥੋਂ ਕਿੰਨਾ ਆਇਆ, ਕਿੱਥੇ ਕਿੰਨਾ ਖਰਚ ਕੀਤਾ ਗਿਆ, ਔਰ ਉਹ ਹਰ ਮਹੀਨੇ ਜਿਹੜੀ ਹੈ ਉਹ ਪਬਲਿਸ਼ ਹੁੰਦੀ ਹੈ ਔਰ ਲੋਕ ਆਪਣੇ ਘਰਾਂ 'ਚ ਮੰਗਾ ਸਕਦੇ ਹੈ, ਉਹਦੇ ਮੈਂਬਰ ਬਣ ਕੇ ਉਸ ਮੈਗਜ਼ੀਨ ਦੇ ਆਪਣੇ ਘਰਾਂ 'ਚ ਮੰਗਾ ਸਕਦੇ ਹੈ। ਤੇ ਹਰਿਆਣਾ ਕਮੇਟੀ ਜਿਹੜੀ ਹੈ ਅਗਰ ਹਾਲੀ ਮੈਗਜ਼ੀਨ ਨਹੀਂ ਕਰ ਸਕਦੀ, ਘੱਟੋ ਘੱਟ ਇਹ ਕਰ ਸਕਦੀ ਹੈ ਕਿ ਹਰ ਮਹੀਨੇ ਦਾ ਬਜਟ, ਹਰ ਮਹੀਨੇ ਦੇ ਖਰਚੇ, ਹਰ ਮਹੀਨੇ ਦੀ ਇਨਕਮ ਪੂਰੇ ਹਰਿਆਣੇ ਦੀ ਗੁਰੂ ਘਰਾਂ ਦੇ ਬਾਹਰ। ਅੱਜ ਕੱਲ੍ਹ ਤੇ ਜਿਹੜਾ ਹੈ AI ਦਾ ਜ਼ਮਾਨਾ ਹੈ, ਅੱਜ ਕੱਲ੍ਹ ਤੇ ਡਿਜੀਟਲਾਈਜ਼ ਦਾ ਜ਼ਮਾਨਾ ਹੈ, ਹੈੱਡ ਆਫਿਸ ਤੋਂ ਤਿਆਰ ਹੋਵੇ, ਸਾਰੇ ਗੁਰਦੁਆਰਿਆਂ ਨੂੰ ਭੇਜ ਦਿੱਤਾ ਜਾਵੇ, ਉੱਥੇ ਪ੍ਰਿੰਟ ਕੱਢ ਕੇ ਗੁਰੂ ਘਰਾਂ ਦੇ ਬਾਹਰ ਲੱਗ ਜਾਣ। ਜਿਹੜੀ ਸੰਗਤ ਮੱਥਾ ਟੇਕਣ ਜਾਂਦੀ ਹੈ, ਉਹਨੂੰ ਪਤਾ ਹੋਵੇ ਕਿ ਇਸ ਮਹੀਨੇ ਸਾਡੀ ਕਮੇਟੀ ਕੋਲ ਕਿੰਨਾ ਪੈਸਾ ਆਇਆ ਔਰ ਕਿੱਥੇ ਕਿੱਥੇ ਕਮੇਟੀ ਨੇ ਖਰਚ ਕੀਤਾ। ਸੋ ਵਿੱਤੀ ਪ੍ਰਬੰਧਨ ਦੇ ਉੱਤੇ ਰੂਲ ਬਣਾਏ ਜਾਣ, ਨਿਯੁਕਤੀਆਂ ਦੇ ਉੱਤੇ ਰੂਲ ਬਣਾਏ ਜਾਣ।
ਕਿਉਂਕਿ ਨਿਯੁਕਤੀਆਂ ਜਿਹੜੀਆਂ ਨੇ ਆਪ ਹੁਦਰੀਆਂ ਹੁੰਦੀਆਂ ਨੇ। ਕੱਲ੍ਹ ਜਿਵੇਂ ਪੌਡਕਾਸਟ ਵਿੱਚ ਮੁਲਤਾਨੀ ਸਾਹਿਬ ਦੱਸ ਰਹੇ ਸਨ ਕਿ ਇੱਕ ਬੱਚਾ ਜਿਹੜਾ 10ਵੀਂ ਪਾਸ ਹੈ, ਜਿਹਨੂੰ ਇਹ ਨਹੀਂ ਪਤਾ ਮੂਲ ਮੰਤਰ ਕੀ ਹੈ, ਜਿਹਨੂੰ ਇਹ ਨਹੀਂ ਪਤਾ ਗੁਰਮੰਤਰ ਕੀ ਹੈ, ਪਾਠ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ, ਉਹਨੂੰ 2 ਜਾਂ 3 ਮਹੀਨੇ ਦੇ ਵਿੱਚ 4 ਪ੍ਰਮੋਸ਼ਨਾਂ ਦੇ ਦਿੱਤੀਆਂ ਗਈਆਂ। ਕਿਉਂ ਦੇ ਦਿੱਤੀਆਂ ਗਈਆਂ? ਕਿਉਂਕਿ ਪਾਵਰ ਜਿਹੜੀਆਂ ਨੇ ਸਾਰੀਆਂ ਆਪ ਹੁਦਰੀਆਂ ਵਰਤੀਆਂ ਜਾ ਰਹੀਆਂ ਨੇ। ਜਦੋਂ ਰੂਲ ਬਣ ਜਾਣਗੇ, ਉਸ ਰੂਲ ਤੋਂ ਬਾਹਰ, ਕਿਉਂਕਿ ਪ੍ਰਧਾਨ ਨੇ ਕੇਵਲ ਆਰਡਰ ਦੇਣਾ ਹੁੰਦਾ ਹੈ, ਇੰਪਲੀਮੈਂਟ EMPLOYEE ਨੇ ਕਰਨਾ ਹੁੰਦਾ ਹੈ। ਪਰ EMPLOYEE ਨੂੰ ਪਤਾ ਹੋਏਗਾ ਜੇ ਮੈਂ ਰੂਲ ਤੋਂ ਬਾਹਰ ਜਾ ਕੇ ਇਹਨੂੰ ਇੰਪਲੀਮੈਂਟ ਕਰਨਾ ਵਾਂ ਤੇ ਕੱਲ੍ਹ ਨੂੰ ਮੇਰੇ ਖਿਲਾਫ ਵੀ FIR ਹੋ ਸਕਦੀ ਹੈ, ਮੇਰੇ ਤੇ ਵੀ ਮੁਕੱਦਮਾ ਚੱਲ ਸਕਦਾ ਹੈ, ਇਹ ਪ੍ਰਧਾਨ ਤੇ ਬਦਲ ਜਾਏਗਾ, ਮੈਂ ਮਾਰਿਆ ਜਾਵਾਂਗਾ, ਮੇਰੀ ਨੌਕਰੀ ਜਾਏਗੀ। ਜਿੱਦਾਂ IAS IPS ਅਫਸਰ ਹੁੰਦੇ ਹੈ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਮੈਨੂੰ ਮੰਤਰੀ ਨੇ ਕੋਈ ਵੀ ਆਦੇਸ਼ ਦੇ ਦਿੱਤਾ, ਜੇ ਉਹ ਮੈਂ ਬਿਲਕੁਲ ਰੂਲ ਤੋਂ ਬਾਹਰ ਜਾ ਕੇ ਕਰਾਂਗਾ ਤੇ ਕੱਲ੍ਹ ਨੂੰ ਕਟਘਰੇ 'ਚ ਮੈਂ ਖੜਾ ਹੋਵਾਂਗਾ, ਕੱਲ੍ਹ ਨੂੰ ਜੇਲ੍ਹ 'ਚ ਮੈਂ ਜਾਵਾਂਗਾ, ਔਰ ਬੜੇ IAS IPS ਜਾਂਦੇ ਵੀ ਨੇ। ਸੋ ਬਿਲਕੁਲ ਨਿਯੁਕਤੀਆਂ ਦੇ ਰੂਲ ਹੋਣ, ਨਿਯੁਕਤੀਆਂ ਵਾਸਤੇ ਕੀ ਸ਼ਰਤਾਂ ਨੇ, ਕਿਹੜੇ ਪਦ ਵਾਸਤੇ ਮਿਨੀਮਮ ਯੋਗਤਾ ਕੀ ਹੈ, ਇੰਟਰਵਿਊ ਹੋਣਗੇ, ਐਗਜ਼ਾਮ ਕੰਡਕਟ ਕੀਤਾ ਜਾਏਗਾ, ਗੁਰਬਾਣੀ ਦੀ ਕਿੰਨੀ ਨੌਲੇਜ ਹੋਣੀ ਜ਼ਰੂਰੀ ਹੈ, ਪੰਜਾਬੀ ਪੜ੍ਹਨੀ ਆਉਣੀ ਚਾਹੀਦੀ ਹੈ, ਸਾਬਤ ਸੂਰਤ ਹੋਣਾ ਚਾਹੀਦਾ ਹੈ। ਇਹ ਸ਼ਰਤਾਂ ਜਿਹੜੀਆਂ ਜੋ ਧਾਰਮਿਕ ਅਦਾਰਿਆਂ 'ਚ ਹੁੰਦੀਆਂ ਨੇ, SGPC 'ਚ ਹੈ ਨਹੀਂ, ਉੱਥੋਂ ਹੀ ਕਾਪੀ ਕਰ ਲਓ ਜੇ ਨਹੀਂ ਬਣਾਉਣੇ ਆ ਰਹੇ ਤਾਂ, ਲੇਕਿਨ ਰੂਲਸ ਬਣਾਏ ਜਾਣ, ਟਰਾਂਸਫਰਾਂ ਦੇ ਰੂਲ ਬਣਾਏ ਜਾਣ। ਅੱਜ ਜਿਹੜੀ ਇਹ ਗੁੱਟਬਾਜ਼ੀਆਂ ਹੋ ਰਹੀਆਂ ਨਾ, ਕਈ ਮੈਂਬਰ ਤਾਂ ਆਪਣੇ ਗੁੱਟ ਨੂੰ ਇਸ ਕਰਕੇ ਛੱਡ ਕੇ ਚਲੇ ਗਏ ਨੇ ਕਿਉਂਕਿ ਸਾਨੂੰ ਤਾਂ ਅੰਦਰਲੀ ਸਾਰੀ ਗੱਲ ਪਤਾ ਹੈ, ਅਸੀਂ ਨਾਮ ਨਹੀਂ ਲੈਣਾ ਚਾਹੁੰਦੇ ਕਿਸੇ ਦਾ ਵੀ, ਸਿਰਫ ਇਸ ਕਰਕੇ ਆਪਣੇ ਆਪਣੇ ਗੁੱਟਾਂ ਨੂੰ ਛੱਡ ਕੇ ਚਲੇ ਗਏ ਕਿਉਂਕਿ ਉਹਨਾਂ ਨੇ ਕਿਸੇ ਮੈਨੇਜਰ ਦੀ ਟਰਾਂਸਫਰ ਕਰਨ ਲਈ ਕਿਹਾ, ਕਿਸੇ EMPLOYEE ਦੀ ਟਰਾਂਸਫਰ ਕਰਨ ਲਈ ਕਿਹਾ, ਪ੍ਰਧਾਨ ਨੇ ਨਹੀਂ ਕੀਤੀ ਕਿ ਇੰਨੀਆਂ ਟਰਾਂਸਫਰਾਂ ਨਹੀਂ ਹੋ ਸਕਦੀਆਂ, ਹਰ ਇੱਕ ਟਰਾਂਸਫਰ ਤੁਹਾਡੇ ਕਹਿਣ ਤੇ ਨਹੀਂ ਹੋ ਸਕਦੀ, ਔਰ ਉਹ ਨਾਰਾਜ਼ਗੀ ਦੇ ਵਿੱਚ ਆਪਣਾ ਗੁੱਟ ਹੀ ਛੱਡ ਕੇ ਚਲੇ ਗਏ। ਸੋ ਟਰਾਂਸਫਰ ਦੇ ਵੀ ਰੂਲ ਬਣਾਏ ਜਾਣ। ਐਗਜ਼ਾਮਪਲ ਸਾਡੇ ਕੋਲ ਹੈ, ਹਰਿਆਣਾ ਸਰਕਾਰ ਨੇ ਜਿੰਨੇ ਵੀ ਟੀਚਰ ਨੇ ਉਹਨਾਂ ਦੀ ਟਰਾਂਸਫਰ ਪਾਲਿਸੀ ਬਣਾਤੀ ਹੈ, ਔਰ ਅੱਜ ਦੀ ਡੇਟ 'ਚ ਅਗਰ ਕੋਈ ਮੰਤਰੀ ਵੀ ਚਾਹੇ ਤਾਂ ਉਸ ਟਰਾਂਸਫਰ ਪਾਲਿਸੀ ਤੋਂ ਬਾਹਰ ਜਾ ਕੇ ਕਿਸੇ ਵੀ ਟੀਚਰ ਦੀ ਟਰਾਂਸਫਰ ਨਹੀਂ ਕਰਵਾ ਸਕਦਾ। ਪਹਿਲਾਂ ਹੁੰਦਾ ਸੀ ਨੋਟ ਜਾਂਦੇ ਸਨ, ਮੰਤਰੀ ਦਾ ਨੋਟ ਜਾਂਦਾ ਸੀ, CM ਜਿੱਥੇ ਦਿਲ ਕਰਦਾ ਸੀ ਉੱਥੇ ਟਰਾਂਸਫਰ ਕਰ ਦਿੰਦਾ ਸੀ, ਲੇਕਿਨ ਹੁਣ ਉਹ ਨੋਟ ਸਿਸਟਮ ਖਤਮ ਹੋ ਚੁੱਕਾ ਹੈ, ਪਾਲਿਸੀ ਬਣ ਚੁੱਕੀ ਹੈ, ਕੰਪਿਊਟਰ 'ਚ ਸਭ ਦਾ ਡਾਟਾ ਫੀਡ ਹੋਣਾ ਹੈ, ਡਾਟੇ ਦੇ ਹਿਸਾਬ ਨਾਲ ਪਤਾ ਹੈ ਕਿਹਨੂੰ ਪ੍ਰਾਇਓਰਟੀ ਹੈ, ਲੇਡੀਜ਼ ਨੂੰ ਪ੍ਰਾਇਓਰਟੀ ਹੈ, ਕਿਸ ਕਿਸ ਚੀਜ਼ ਦੇ ਕਿੰਨੇ ਪੁਆਇੰਟ ਨੇ, ਜਿਹਦੇ ਪੁਆਇੰਟ ਜ਼ਿਆਦਾ ਨੇ ਉਹਨੂੰ ਪਹਿਲ ਹੋਏਗੀ ਕਿ ਉਹ ਆਪਣੇ ਪਹਿਲ ਦੇ ਆਧਾਰ ਤੇ ਕਿਸ ਜਗ੍ਹਾ ਤੇ ਜਾਣਾ ਚਾਹੁੰਦਾ ਹੈ। ਸੋ ਇਦਾਂ ਦੀ ਪਾਲਿਸੀ ਸਾਡੇ ਵੀ ਬਣਾਈ ਜਾ ਸਕਦੀ ਹੈ, ਸਾਡੇ ਕੋਲ ਬੜੇ ਇੰਟੈਲੈਕਚੁਅਲ ਬੰਦੇ ਬੈਠੇ ਹੈ ਜਿਨ੍ਹਾਂ ਦੀ ਹੈਲਪ ਲਈ ਜਾ ਸਕਦੀ ਹੈ। ਅਗਰ ਉਹ SGPC 'ਚ ਜਾਂ ਹਰਿਆਣਾ ਕਮੇਟੀ ਸ਼ਾਮਲ ਨਹੀਂ ਹੋਣਾ ਚਾਹੁੰਦੇ, ਉਹਨਾਂ ਨੂੰ ਐਡਵਾਈਜ਼ਰੀ ਪੈਨਲ ਤੇ ਰੱਖਿਆ ਜਾ ਸਕਦਾ ਹੈ। ਸੋ ਇਦਾਂ ਦਾ ਕੰਮ ਜਿਹੜਾ ਹੈ, ਟਰਾਂਸਫਰ, ਨਿਯੁਕਤੀਆਂ, ਵਿੱਤੀ ਪ੍ਰਬੰਧਨ ਤੇ ਰੂਲ ਬਣਾਏ ਜਾਣ ਤਾਂ ਕਿ ਉਸ ਰੂਲ ਨੂੰ ਜਿਹੜਾ ਹੈ ਕੋਈ ਵੀ ਬਾਈਪਾਸ ਕਰਨ ਦੀ ਹਿੰਮਤ ਨਾ ਕਰੇ। ਕੋਈ ਵੀ ਪ੍ਰਧਾਨ ਆ ਜਾਏ, ਦਾਦੂਵਾਲ ਸਾਹਿਬ ਪ੍ਰਧਾਨ ਆ ਜਾਣ, ਝੀਂਡਾ ਸਾਹਿਬ ਆ ਜਾਣ, ਸਾਹੂਵਾਲ ਸਾਹਿਬ ਆ ਜਾਣ, ਨਲਵੀ ਸਾਹਿਬ ਆ ਜਾਣ, ਕੋਈ ਵੀ ਆ ਜਾਏ ਪ੍ਰਧਾਨ, ਉਹਨੂੰ ਪਤਾ ਹੋਏ ਕਿ ਇਹ ਲਾਈਨ ਖਿੱਚੀ ਗਈ ਹੈ, ਇਸ ਲਾਈਨ ਤੋਂ ਇੱਕ ਕਦਮ ਅੱਗੇ ਮੈਂ ਜਾਵਾਂਗਾ ਤੇ ਮੈਂ ਟੰਗਿਆ ਜਾਵਾਂਗਾ, ਮੇਰੇ ਉੱਪਰ ਸਵਾਲ ਉੱਠਣਗੇ। ਆਡਿਟ ਹਰ ਮਹੀਨੇ ਹੋਵੇ, ਇਹ ਆਪਾਂ ਸੁਝਾਅ ਦਿੱਤਾ ਹੈ। ਇੱਕ ਸੁਝਾਅ ਇਹ ਹੈ ਕਿ ਐਕਟ ਦੇ ਵਿੱਚ ਬਦਲਾਅ ਕੀਤਾ ਜਾਏ। ਇਹ ਇੱਕ ਐਗਜ਼ਾਮਪਲ ਦੇ ਰਹੇ ਹਾਂ ਕਿ ਜਿਹਦੇ ਕੋਲ 32 ਮੈਂਬਰ ਨੇ ਉਹ ਕੁਝ ਵੀ ਨਹੀਂ ਕਰ ਸਕਦਾ, ਦੂਜੇ ਕੋਲ 17 ਮੈਂਬਰ ਨੇ, ਉਹ ਚਾਹੇਗਾ ਤੇ ਸਾਰਾ ਕੁਝ ਅੜਾ ਕੇ ਬਹਿ ਜਾਏਗਾ। ਇਦਾਂ ਕਦੀ ਨਹੀਂ ਹੁੰਦਾ, ਲੋਕਤੰਤਰ 'ਚ ਨਹੀਂ ਹੁੰਦਾ, ਡੈਮੋਕ੍ਰੇਸੀ 'ਚ ਨਹੀਂ ਹੁੰਦਾ ਇਦਾਂ। ਸੋ ਇਸ ਰੂਲ ਨੂੰ ਚੇਂਜ ਕਰਵਾਇਆ ਜਾਵੇ।
ਮੀਟਿੰਗ ਦਾ ਸੱਦਾ ਸਾਰੇ ਮੈਂਬਰਾਂ ਨੂੰ ਜਾਵੇ, ਲੇਕਿਨ ਉੱਥੇ ਇੱਕ ਸਿੰਪਲ ਮੈਜੋਰਟੀ ਜਿਹੜੀ ਹੈ ਅਗਰ ਹੋ ਜਾਂਦੀ ਹੈ ਤੇ ਉਸ ਨੂੰ ਮੀਟਿੰਗ ਨੂੰ ਜਿਹੜਾ ਉਹ ਕਾਮਯਾਬ ਮੰਨਿਆ ਜਾਵੇ। ਇਦਾਂ ਦੇ ਰੂਲ ਜਿਹੜੇ ਆ ਬਾਕੀ ਜਗ੍ਹਾ ਤੇ ਵੀ ਇਦਾਂ ਹੀ ਚੱਲ ਰਹੇ ਆ। ਇਹ ਰੂਲ ਦੇ ਵਿੱਚ ਹੋਰ ਕਈ ਰੂਲ ਨੇ ਐਕਟ ਦੇ ਵਿੱਚ ਜਿਹੜੇ ਜਿੱਥੇ ਬਦਲਾਅ ਦੀ ਜ਼ਰੂਰਤ ਹੈ, ਉਹਨੂੰ ਡਿਸਕਸ ਕਰਕੇ ਉਹਨਾਂ ਦੇ ਵਿੱਚ ਬਦਲਾਅ ਕੀਤਾ ਜਾਵੇ। ਪਰ ਇਹ ਬਦਲਾਅ ਨਾ ਕਿਸੇ ਇੱਕ ਗੁੱਟ ਦੇ ਹੱਕ 'ਚ ਨਹੀਂ ਜਾਏਗਾ, ਤੇ ਸਾਰੇ ਗੁੱਟਾਂ ਦੇ। ਕੱਲ੍ਹ ਨੂੰ ਕੋਈ ਦੂਜਾ ਗੁੱਟ ਜਿਹੜਾ ਉਹ ਅੱਗੇ ਆ ਸਕਦਾ, ਉਹਨੂੰ ਵੀ ਇਹ ਪ੍ਰੋਬਲਮਸ ਆਉਣਗੀਆਂ ਅਗਰ ਇਸ ਐਕਟ ਦੇ ਵਿੱਚ ਚੇਂਜ ਨਹੀਂ ਆਏਗਾ। ਸੋ ਇਸ ਐਕਟ ਦੇ ਵਿੱਚ ਚੇਂਜ ਹੋਣਾ ਬੜਾ ਜ਼ਿਆਦਾ ਜ਼ਰੂਰੀ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੇ। ਇੱਕ ਹੋਰ ਕੰਮ ਬੜਾ ਜ਼ਰੂਰੀ ਹੈ ਕਿ ਗੁਰੂ ਘਰਾਂ ਦੇ ਵਿੱਚ ਕਿਹਨੂੰ ਗੱਡੀ ਦਿੱਤੀ ਜਾਵੇ ਔਰ ਕਿਹਨੂੰ ਗੱਡੀ ਨਾ ਦਿੱਤੀ ਜਾਵੇ, ਇਹ ਵਿਚਾਰਨ ਦੀ ਲੋੜ ਹੈ। ਇਹਦੇ ਉੱਤੇ ਵੀ ਇੱਕ ਰੂਲ ਬਣੇ ਔਰ ਜਿਹਨੂੰ ਗੱਡੀ ਦਿੱਤੀ ਜਾਵੇ ਉਹਦੀ ਲੌਗ ਬੁੱਕ ਲੱਗੀ ਹੋਵੇ, ਉਹਦੇ 'ਚ ਐਂਟਰੀ ਹੋਣੀ ਚਾਹੀਦੀ ਹੈ, ਕੋਈ ਵੀ ਕਦੀ ਵੀ ਜਾ ਕੇ ਚੈੱਕ ਕਰ ਸਕੇ ਕਿ ਗੱਡੀ ਜਿਹੜੀ ਹੈ ਉਹ ਗੁਰੂ ਘਰ ਦੇ ਕੰਮ ਤੇ ਚੱਲੀ ਹੈ, ਸੰਗਤ ਦੇ ਕੰਮ ਤੇ ਚੱਲੀ ਹੈ ਜਾਂ ਗੱਡੀ ਜਿਹੜੀ ਹੈ ਪਰਸਨਲ ਕੰਮਾਂ ਤੇ ਚਲਾਈ ਜਾ ਰਹੀ ਹੈ। ਸਿੰਪਲ ਜਿਹੀ ਗੱਲ ਹੈ। ਇਸ ਝਗੜੇ ਦਾ ਐਂਡ ਜਿਹੜਾ ਹੈ, ਦੇਖੋ ਪ੍ਰਧਾਨਗੀ ਦੀ ਲਾਲਸਾ ਤਾਂ ਰਹਿਣੀ ਹੈ। ਅੱਜ ਦੀ ਡੇਟ 'ਚ 49 ਦੇ 49 ਮੈਂਬਰਾਂ ਨੂੰ ਪ੍ਰਧਾਨਗੀ ਦੀ ਲਾਲਸਾ ਹੈ। ਕੋਈ ਇੱਕ ਅੱਧਾ ਹੋਏਗਾ ਜਿਹੜਾ ਸੁਰਖਰੂ ਹੋਏਗਾ ਇਸ ਲਾਲਸਾ ਤੋਂ, ਲੇਕਿਨ ਅਗਰ ਗੱਲ ਕਰੀਏ ਤਾਂ ਮੁੱਖ ਮੰਤਰੀ ਕੋਲ ਸਾਰੇ ਦੇ ਸਾਰੇ ਜਾ ਕੇ ਮਿਲ ਆਏ ਨੇ, ਆਪਣੇ ਆਪਣੇ ਤਰੀਕੇ ਨਾਲ ਆਪਣੇ ਆਪ ਨੂੰ ਪ੍ਰਮੋਟ ਕਰ ਆਏ ਨੇ ਕਿ ਮੈਨੂੰ ਜਿਹੜਾ ਜਾਂ ਪ੍ਰਧਾਨ ਜਾਂ ਕੋਈ ਹੋਰ ਅਹੁਦਾ ਮਿਲ ਜਾਵੇ। ਲਾਲਸਾ ਸਾਰਿਆਂ ਨੂੰ ਹੈ, ਲੇਕਿਨ ਅਗਰ ਰੂਲ ਬਣ ਜਾਣਗੇ ਤਾਂ ਕਮੇਟੀ ਜਿਹੜੀ ਹੈ ਸਹੀ ਤਰੀਕੇ ਨਾਲ ਚੱਲੇਗੀ। ਔਰ ਇੱਕ ਹੱਥ ਜੋੜ ਕੇ ਬੇਨਤੀ ਜੋ ਸੰਗਤ ਨੇ ਸਾਰੇ ਮੈਂਬਰਾਂ ਨੂੰ ਕਰਨ ਵਾਸਤੇ ਸਾਨੂੰ ਕਿਹਾ, ਮੈਂ ਜੋ ਕੁਝ ਇਹ ਸਟੋਰੀ ਕਰ ਰਿਹਾ ਇਹ ਮੈਂ ਸੰਗਤ ਦੇ ਸੁਨੇਹਿਆਂ ਦੇ ਆਧਾਰ ਤੇ ਕਰ ਰਿਹਾ। ਸੰਗਤ ਨੇ ਇੱਕ ਸਾਰੇ 49 ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਸਰਕਾਰ ਦਾ ਕੰਮ ਸੀ ਇਲੈਕਸ਼ਨ ਕਰਾਉਣਾ, ਸਰਕਾਰ ਨੇ ਇਲੈਕਸ਼ਨ ਕਰਾਤਾ। ਸਰਕਾਰ ਦਾ ਕੰਮ ਗੁਰਦੁਆਰਿਆਂ ਦਾ ਪ੍ਰਬੰਧ ਕਰਨਾ ਨਹੀਂ ਹੈ। ਪਰ ਸਾਡੀ ਰਿਪੋਰਟ ਕਹਿੰਦੀ ਕਿ ਸਰਕਾਰ ਦਖਲ ਦੇਣਾ ਵੀ ਨਹੀਂ ਇੰਨਾ ਚਾਹੁੰਦੀ। ਸਾਡੇ ਮੈਂਬਰ ਜਾ ਕੇ ਸਰਕਾਰ ਕੋਲ ਬਹਿੰਦੇ ਨੇ ਜੀ ਸਾਡੇ ਹਿਸਾਬ ਨਾਲ ਐਵੇਂ ਕਰਾ ਦਿਓ ਜੀ, ਐਵੇਂ ਕਰਾ ਦਿਓ ਜੀ। ਜਦੋਂ ਅਸੀਂ ਆਪਣਾ ਗਲਾ ਆਪ ਜਾ ਕੇ ਕਿਸੇ ਦੇ ਹੱਥ ਵਿੱਚ ਫੜਾਵਾਂਗੇ ਤਾਂ ਅਗਲਾ ਫੜੇਗਾ, ਕਿਉਂ ਨਹੀਂ ਫੜੇਗਾ? ਸੋ ਹੱਥ ਜੋੜ ਕੇ ਬੇਨਤੀ ਜੇ, ਗੁਰੂ ਘਰਾਂ ਨੂੰ ਗੁਰੂ ਮਰਿਆਦਾ ਅਨੁਸਾਰ ਚਲਾਓ, ਸਰਕਾਰੀ ਮਰਿਆਦਾ ਦੇ ਅਨੁਸਾਰ ਨਾ ਚਲਾਓ। ਸਰਕਾਰਾਂ ਦੇ ਹੱਥ ਠੋਕੇ ਨਾ ਬਣੋ, ਸਰਕਾਰਾਂ ਦੇ ਨਾਲ ਸਹਿਯੋਗ ਕਰੋ, ਸਰਕਾਰਾਂ ਤੋਂ ਸਹਿਯੋਗ ਲਓ, ਕੋਈ ਬੁਰਾਈ ਨਹੀਂ। ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਜਿਹੜੀ ਜਿੱਤ ਕੇ ਸਰਕਾਰ ਆਈ ਹੈ ਉਹਨੂੰ ਸਹਿਯੋਗ ਕਰਨਾ ਵੀ ਚਾਹੀਦਾ, ਉਹਦੇ ਤੋਂ ਸਹਿਯੋਗ ਲੈਣਾ ਵੀ ਚਾਹੀਦਾ ਹੈ। ਲੇਕਿਨ ਮਰਿਆਦਾ ਤੋਂ ਉਲਟ ਜਦੋਂ ਤੁਸੀਂ ਕੰਮ ਕਰਦੇ ਹੋ, ਜਦੋਂ ਤੁਸੀਂ ਸਿੱਖ ਸਰਦਾਰਾਂ ਦੇ ਜਿਹੜੇ ਸਥਾਨ ਬਣਦੇ ਨੇ ਉੱਥੇ ਹਵਨ ਹੁੰਦੇ ਨੇ, ਤੁਸੀਂ ਆਵਾਜ਼ ਨਹੀਂ ਕਰਦੇ, ਜਦੋਂ ਤੁਸੀਂ ਕਾਲੇ ਦਿਨ ਮਨਾਉਂਦੇ ਹੋ ਜਿਹਦੇ ਨਾਲ ਤੁਹਾਡਾ ਕੋਈ ਲੈਣਾ ਦੇਣਾ ਹੀ ਨਹੀਂ ਹੈ, ਜਦੋਂ ਤੁਸੀਂ ਕੇਵਲ ਸੱਤਾ ਪਕਸ਼ ਨੂੰ ਬੁਲਾ ਬੁਲਾ ਕੇ ਸਨਮਾਨਿਤ ਕਰਦੇ ਹੋ ਤੇ ਆਪੋਜੀਸ਼ਨ ਨੂੰ ਜਿਹੜਾ ਸਾਈਡ ਤੇ ਕਰ ਦਿੰਦੇ ਹੋ, ਉਦੋਂ ਲੱਗਦਾ ਕਿ ਤੁਸੀਂ ਬਾਇਸਡ ਹੋ ਕੇ ਕੰਮ ਕਰ ਰਹੇ ਹੋ। ਇਹ ਨਾ ਕਰੋ। ਇਹ ਸਿੱਖ ਸੰਗਤ ਦੀ ਬੇਨਤੀ ਹੈ। ਜੇ ਗੁਰੂ ਸਾਹਿਬ ਨੇ ਤੁਹਾਨੂੰ ਇਹ ਮੁਰਤਬਾ ਬਖਸ਼ਿਆ ਹੈ, ਜੇ ਸਿੱਖ ਸੰਗਤ ਨੇ ਤੁਹਾਡੇ ਹੱਥ 'ਚ ਕਮਾਨ ਫੜਾਈ ਹੈ, ਉਸ ਕਮਾਨ ਦਾ ਥੋੜ੍ਹਾ ਜਿਹਾ ਮਾਣ ਰੱਖ ਲਓ, ਥੋੜ੍ਹੀ ਜਿਹੀ ਇੱਜ਼ਤ ਰੱਖ ਲਓ। ਗੁਰੂ ਘਰ ਦੇ ਵਿੱਚ ਤੁਸੀਂ ਪ੍ਰਬੰਧਕ ਮੈਂਬਰ ਨਹੀਂ ਹੋ, ਸੰਗਤ ਦੇ ਜਵਾਬਦੇਹ ਹੋ, ਤੁਸੀਂ ਗੁਰੂ ਦੇ ਵੀ ਜਵਾਬਦੇਹ ਹੋ। ਸੋ ਇਹ ਨਾ ਹੋਵੇ ਕਿ ਇੱਥੇ ਵੀ ਤੁਹਾਡੇ ਤੇ ਸਵਾਲ ਚੁੱਕੇ ਜਾਣ ਤੇ ਜਦੋਂ ਅੱਗੇ ਜਾਓ ਤੇ ਅੱਗੇ ਗੁਰੂ ਵੀ ਤੁਹਾਡੇ ਤੇ ਸਵਾਲ ਕਰੇ ਕਿ ਭਾਈ, ਗੁਰੂ ਘਰਾਂ ਦੇ ਅੰਦਰ ਕੀ ਕਰਕੇ ਆਏ ਹੈ, ਸੇਵਾ ਕਰਕੇ ਆਏ ਹੈ ਜਾਂ ਰਾਜਨੀਤੀ ਕਰਕੇ ਆਏ ਹੈ? ਉਮੀਦ ਹੈ 49 ਮੈਂਬਰ ਇਹਨੂੰ ਵਿਚਾਰਨਗੇ। ਜਿਨ੍ਹਾਂ ਦੀ ਈਗੋ ਹੈ ਕਿ ਮੈਂ ਹੀ ਪ੍ਰਧਾਨ ਹੋਣਾ ਚਾਹੀਦਾ, ਉਹ ਈਗੋ ਵਾਲਿਆਂ ਨੂੰ ਸਾਈਡ ਤੇ ਰੱਖ ਦਿਓ, ਬਾਕੀ ਇਕੱਠੇ ਹੋ ਜਾਓ। ਜੇ ਦੋ ਬੰਦਿਆਂ ਦਾ ਆਪਸ ਵਿੱਚ ਇੰਨਾ ਦੁਫਾੜ ਹੈ ਕਿ ਉਹ ਇੱਕ ਦੂਜੇ ਨੂੰ ਵੇਖਣਾ ਨਹੀਂ ਸੁਹਾਂਦੇ, ਉਹ ਦੋਵਾਂ ਨੂੰ ਸਾਈਡ ਤੇ ਕਰ ਦਿਓ, ਬਾਕੀ ਇਕੱਠੇ ਹੋ ਜਾਓ, ਰਲ ਕੇ ਕੁਝ ਕਰ ਲਓ। ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਕਿਹਨੂੰ ਬਣਾਈਏ, ਗੁਰੂ ਤੇ ਭਰੋਸਾ ਕਰ ਲਓ। ਗੁਰੂ ਸਾਹਿਬ ਅੱਗੇ ਪਰਚੀਆਂ ਪਾ ਲਓ ਕਿ ਗੁਰੂ ਸਾਹਿਬ, ਅਸੀਂ ਇਹ 47 ਮੈਂਬਰ ਜਾਂ ਅਸੀਂ ਇਹ 49 ਮੈਂਬਰ, ਜਿਵੇਂ ਸਹਿਮਤੀ ਹੋਏ, ਅਸੀਂ ਸਾਰੇ ਤੁਹਾਡੇ ਚਰਨਾਂ 'ਚ ਆਏ ਹਾਂ। ਤੁਹਾਨੂੰ ਜਿਹਦੇ ਤੇ ਲੱਗਦਾ ਹੈ, ਪ੍ਰਧਾਨ ਦੀ ਪਰਚੀ ਚੁੱਕ ਲਓ, ਸਕੱਤਰ ਦੀ ਪਰਚੀ ਚੁੱਕ ਲਓ, ਕਰ ਲਓ ਨਾ। ਗੁਰੂ ਘਰਾਂ ਨੂੰ ਰਾਜਨੀਤੀ ਦਾ ਅਖਾੜਾ ਨਾ ਬਣਾਓ। ਸੰਗਤ ਬਹੁਤ ਨਿਰਾਸ਼ ਹੈ, ਸੰਗਤ ਵਿੱਚ ਬਹੁਤ ਗੁੱਸਾ ਹੈ। ਸੰਗਤ ਨੂੰ ਲੱਗਦਾ ਹੈ ਕਿ ਕਿਧਰੇ ਗਲਤੀ ਕਰ ਬੈਠੇ ਹਾਂ ਵੱਖਰੀ ਕਮੇਟੀ ਬਣਾ ਕੇ। ਉਹ ਗੁੱਸਾ ਜਿਹੜਾ ਹੈ ਕਿਸੇ ਦਿਨ ਸੰਗਤ ਦਾ ਭੜਕ ਵੀ ਸਕਦਾ ਹੈ, ਪਰ ਅਗਰ ਸੰਗਤ ਦਾ ਗੁੱਸਾ ਭੜਕੇਗਾ ਤੇ ਉਹ ਨਾ ਤੁਹਾਡੇ ਵਾਸਤੇ ਚੰਗਾ ਹੋਏਗਾ, ਨਾ ਹਰਿਆਣੇ ਦੇ ਸਿੱਖਾਂ ਵਾਸਤੇ ਚੰਗਾ ਹੋਏਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਭੁੱਲਾਂ ਚੁੱਕਾਂ ਦੀ ਮਾਫੀ। ਕੁਝ ਵੀ ਗਲਤ ਬੋਲ ਗਿਆ ਹੋਵਾਂ ਤਾਂ ਸੰਗਤ ਜਿਹੜੀ ਆ ਉਹ ਬਖਸ਼ਣਹਾਰ ਹੈ। ਆਪਣੇ ਵਿਚਾਰ, ਆਪਣੇ ਸੁਝਾਅ ਇਸ ਪੋਸਟ ਦੇ ਉੱਤੇ ਜ਼ਰੂਰ ਦੇਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।